ਪੰਜਾਬੀ ਨਾਮੀ ਕਲਾਕਾਰ ਨੇ, ਬੱਬੂ ਮਾਨ ਉਹ ਹੋ ਗਏ, ਹੋਰ ਕਾਫੀ ਨਾਮੀ ਕਲਾਕਾਰ ਨੇ, ਉਹਨਾਂ ਨੇ ਇਸ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਜਿਹੜਾ ਇਹ ਹਾਂ ਦਾ ਨਾਰਾ ਮਾਰਿਆ। ਤਾਂ ਇਹਦੇ ਨਾਲ ਫਿਰ ਪੂਰਨ ਰੂਪ ਵਿੱਚ ਦੋਸ਼ੀ ਪਿੰਕੀ ਧਾਲੀਵਾਲ ਜਾਂ ਫਿਰ ਸੁਨੰਦਾ ਸ਼ਰਮਾ ਦਾ ਵੀ ਕੋਈ ਦੋਸ਼ ਹੋ ਸਕਦਾ?
ਨਹੀਂ, ਦੇਖੋ, ਸਿਆਣੇ ਕਹਿੰਦੇ ਆ ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ। ਕੁਝ ਵੀਡੀਓਜ਼ ਤਾਂ ਉਹ ਵਾਇਰਲ ਹੋ ਰਹੀਆਂ ਨੇ ਜਿੱਥੇ ਸੁਨੰਦਾ ਸ਼ਰਮਾ ਬਾਪ ਦਾ ਦਰਜਾ, ਪਿਓ ਦਾ ਦਰਜਾ ਦੇ ਰਹੀ ਹੈ ਪਿੰਕੀ ਧਾਲੀਵਾਲ ਨੂੰ ਕਿ ਮੈਂ ਅੱਜ ਜੋ ਵੀ ਆ, ਜੋ ਵੀ ਮੈਂ ਖੱਟਿਆ, ਜੋ ਵੀ ਮੈਂ ਕੀਤਾ, ਉਹ ਜਸਟ because of Pinky Dhaliwal. ਤੇ ਅੱਜ ਇਹੋ ਜਿਹੇ ਐਲੀਗੇਸ਼ਨ ਲਾਉਣੇ ਵੀ ਇਹੋ ਜਿਹਾ ਆਖਰ ਦੋਨਾਂ ਦੇ ਵਿੱਚ ਕੀ ਹੋ ਗਿਆ ਕਿ ਪਿੰਕੀ ਧਾਲੀਵਾਲ ਅਰੈਸਟ ਤੱਕ ਹੋ ਗਏ। ਪਰ ਮਸਲਾ ਕਦੋਂ ਹੁੰਦਾ? ਜਦੋਂ ਕਲਾਕਾਰ ਚੱਲ ਜਾਂਦਾ, ਹਿੱਟ ਹੋ ਜਾਂਦਾ, ਤਾਂ ਕਲਾਕਾਰ ਨੂੰ ਇਹ ਲੱਗਦਾ ਵੀ ਪ੍ਰੋਡਿਊਸਰ ਤਾਂ ਮੇਰੇ ਤੋਂ ਕਮਾ ਰਿਹਾ, ਵੀ ਮੇਰਾ ਹਿੱਸਾ ਘੱਟ ਬਣ ਰਿਹਾ, ਮੈਨੂੰ ਜ਼ਿਆਦਾ ਪੈਸੇ ਲੈਣੇ ਚਾਹੀਦੇ ਨੇ। ਜਿੰਨੀ ਇੱਕ ਕਲਾਕਾਰ ਨੂੰ ਪ੍ਰੋਡਿਊਸਰ ਦੀ ਜ਼ਰੂਰਤ ਹੁੰਦੀ ਹੈ ਆਪਣੀ ਕਲਾ ਨੂੰ ਅੱਗੇ ਲੈ ਕੇ ਆਉਣ ਦੇ ਲਈ, ਓਨੀ ਹੀ ਜ਼ਰੂਰਤ ਇੱਕ ਪ੍ਰੋਡਿਊਸਰ ਨੂੰ ਵੀ ਹੁੰਦੀ ਆ ਕਲਾਕਾਰ ਦੀ। ਬਹੁਤ ਵੱਡੇ ਵੱਡੇ ਸਿੰਗਰ, ਧਰਮਪ੍ਰੀਤ, ਹਰਦੇਵ ਮਾਹੀ ਨੰਗਲ, ਲਵਲੀ ਨਿਰਮਾਣ, ਆਪਣੇ ਟਾਈਮ ਦੇ ਵਨ ਆਫ the best ਤੇ ਗ੍ਰੇਟੈਸਟ ਸਿੰਗਰ ਉਹਦੇ ਨਾਲ ਕੰਮ ਕਰ ਚੁੱਕੇ ਨੇ। ਪਰ ਕਹਿੰਦੇ ਸਭ ਤੋਂ ਵੱਧ ਅਗਰ ਪੈਸਾ ਤੇ ਇਨਵੈਸਟਮੈਂਟ ਕਿਸੇ ਤੇ ਪਿੰਕੀ ਧਾਲੀਵਾਲ ਨੇ ਲਾਈ ਹੈ ਤਾਂ ਉਹ ਸੁਨੰਦਾ ਸ਼ਰਮਾ ਤੇ ਲਾਈ ਹੈ।
ਤੁਹਾਨੂੰ ਕੀ ਲੱਗਦਾ, ਤੁਸੀਂ ਐਂਟਰਟੇਨਮੈਂਟ ਜਗਤ ਦੇ ਨਾਲ ਜੁੜੇ ਹੋਏ ਹੋ, ਅਸਲੀਅਤ ਕੀ ਹੈ ਐਂਟਰਟੇਨਮੈਂਟ ਜਗਤ ਦੀ?
ਕੰਟਰੋਵਰਸੀ ਕਰਦੇ ਰਹਿੰਦੇ ਕਿ ਅਸੀਂ ਘੱਟੋ ਘੱਟ ਲੋਕਾਂ ਦੇ ਵਿੱਚ ਬਣੇ ਤਾਂ ਰਹੀਏ, ਕਿਉਂਕਿ ਕਲਾਕਾਰ ਉਦੋਂ ਤੱਕ ਹੀ ਆ ਜਦੋਂ ਤੱਕ ਲੋਕ ਉਹਨੂੰ ਜਾਣ ਰਹੇ ਨੇ, ਉਹਦੇ ਬਾਰੇ ਗੱਲ ਹੋ ਰਹੀ ਆ, ਉਹਦੇ ਬਾਰੇ ਚਰਚਾ ਹੋ ਰਹੀ ਆ।
ਪਰ ਜਿਵੇਂ ਜੋਗੇਸ਼ ਤੁਸੀਂ ਕਹਿ ਰਹੇ ਹੋ ਕਿ ਕੰਟਰੋਵਰਸੀ ਵਿੱਚ ਬਣੇ ਰਹਿਣ, ਕੀ ਗੱਲ ਅੱਜ ਕੱਲ੍ਹ ਦੇ ਕਲਾਕਾਰਾਂ ਦੇ ਵਿੱਚ ਕਲਾ ਨਹੀਂ ਹੈ? ਇਹ ਵੀ ਕਹਿ ਲਈਏ ਅੱਜ ਦੇ ਟਾਈਮ ਦੇ ਵਿੱਚ ਇੱਕ ਵੱਡਾ ਦੁਖਾਂਤ ਹੈ ਕਿ ਪ੍ਰਸਿੱਧ ਹੋਣਾ ਵੀ ਦੁਖਾਂਤ ਹੈ।
ਹਾਂ ਬਿਲਕੁਲ, ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ, ਕਹਿੰਦੇ ਕਾਮਯਾਬ ਹੋਣਾ ਵੱਖਰੀ ਗੱਲ ਆ, ਬਹੁਤ ਸੌਖਾ ਹੁੰਦਾ, ਪਰ ਕਾਮਯਾਬੀ ਸਾਂਭਣੀ ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਜ਼ੀ ਪੰਜਾਬੀ ਪੋਡਕਾਸਟ ਦੇ ਵਿੱਚ ਅੱਜ ਗੱਲਬਾਤ ਐਂਟਰਟੇਨਮੈਂਟ ਜਗਤ ਦੇ ਨਾਲ ਕਰਾਂਗੇ, ਕਿਉਂਕਿ ਅੱਜ ਦੇ ਕੁਝ ਅਜਿਹਾ ਜਿਹੜਾ ਮਸਲਾ ਜਿਸ ਦੇ ਬਾਰੇ ਗੱਲਬਾਤ ਹੋਏਗੀ ਉਹ ਅੱਜ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ। ਮੇਰੇ ਨਾਲ ਅੱਜ ਖਾਸ ਗੱਲਬਾਤ ਕਰਨ ਦੇ ਲਈ ਪਹੁੰਚੇ ਨੇ ਐਂਟਰਟੇਨਮੈਂਟ ਜਗਤ ਦੇ ਨਾਲ ਜੁੜੇ ਹੋਏ ਯੋਗੇਸ਼ ਗੁਰਨਾ, ਕਿਉਂਕਿ ਉਹਨਾਂ ਨੇ ਕਈ ਫਿਲਮਾਂ ਵੀ ਕੀਤੀਆਂ ਐਜ਼ ਏ ਕਲਾਕਾਰ, ਸੋ ਜਰਨਲਿਸਟ ਫੀਲਡ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ, ਯਾਨੀ ਕਿ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਐਂਟਰਟੇਨਮੈਂਟ ਦੇ ਵਿੱਚ ਆਪਣਾ ਨਾਮ ਖੱਟਿਆ। ਤਾਂ ਗੱਲਬਾਤ ਕਰਦੇ ਹਾਂ। ਯੋਗੇਸ਼, ਸਵਾਗਤ ਹੈ ਜੀ ਵੀਡੀਓ ਦੇ ਬਹੁਤ ਬਹੁਤ।
Thank you Gurpreet and Zee Punjab Haryana Himachal ਦੇਖ ਰਹੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਯੋਗੇਸ਼, ਅੱਜ ਦਾ ਮੈਂ ਜਿਵੇਂ ਪਹਿਲਾਂ ਮੈਂ ਇੰਟਰੋ ਦੇ ਵਿੱਚ ਗੱਲਬਾਤ ਦਾ ਜ਼ਿਕਰ ਕੀਤਾ ਹੈ ਕਿ ਅੱਜ ਦਾ ਇੱਕ ਇਸ਼ੂ ਹੈ ਬੜਾ ਵਾਇਰਲ ਹੋ ਰਿਹਾ, ਮੈਂ ਸੁਨੰਦਾ ਸ਼ਰਮਾ ਦੀ ਗੱਲਬਾਤ ਕਰ ਰਿਹਾ ਸੁਨੰਦਾ ਸ਼ਰਮਾ ਦਾ ਇਸ ਕਦਰ ਜਿਹੜਾ ਇਹ ਪੇਚਾ ਫਸ ਗਿਆ ਪਿੰਕੀ ਧਾਲੀਵਾਲ ਨਾਲ ਕਿ ਇੰਜ ਜਾਪ ਰਿਹਾ ਕਿ ਹੁਣ ਪਰਤਾਂ ਕਈ ਖੁੱਲਣਗੀਆਂ।
ਜੀ। ਬਿਲਕੁਲ।
ਹਾਲਾਂਕਿ ਸੁਨੰਦਾ ਸ਼ਰਮਾ ਦਾ ਮੈਟਰ ਭਾਵੇਂ ਦਬ ਜਾਵੇ, ਉਹ ਠੰਡਾ ਪੈ ਜਾਵੇ, ਲੇਕਿਨ ਹੋਰ ਜਿਹੜੇ ਕਲਾਕਾਰ ਨੇ ਉਹ ਆਪਣੇ ਤਰੀਕੇ ਨਾਲ ਹੁਣ ਆਵਾਜ਼ ਜਿਹੜੀ ਹੈ ਚੱਕਣ ਲੱਗ ਗਏ। ਕੀ ਲੱਗਦਾ ਕਿ ਆਖਿਰ ਮੈਟਰ ਕੀ ਹੈ ਪ੍ਰੋਪਰ?
ਮੈਟਰ ਇਹੀ ਹੈ ਕਿ ਇੱਕ ਪ੍ਰੋਡਿਊਸਰ ਤੇ ਇੱਕ ਕਲਾਕਾਰ ਦੇ ਵਿੱਚ ਡਿਸਪਿਊਟ ਹੋਇਆ ਹੈ। ਡਿਸਪਿਊਟ ਹੋਣੇ ਨਾਰਮਲ ਗੱਲਾਂ ਨੇ ਗੁਰਪ੍ਰੀਤ, ਪਰ ਇਹ ਕੁਝ ਜ਼ਿਆਦਾ ਹੀ ਹਾਈਲਾਈਟ ਹੋ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਪਿੰਕੀ ਧਾਲੀਵਾਲ ਬਾਰੇ। ਪਿੰਕੀ ਧਾਲੀਵਾਲ ਹੈ ਕੌਣ ਨੇ? ਪਿੰਕੀ ਧਾਲੀਵਾਲ ਐਂਟਰਟੇਨਮੈਂਟ ਇੰਡਸਟਰੀ ਦੇ, ਪੰਜਾਬੀ ਗਾਇਕੀ ਇੰਡਸਟਰੀ ਦੇ ਬਹੁਤ ਪੁਰਾਣੇ ਪ੍ਰੋਡਿਊਸਰ ਨੇ। ਇੱਕ ਅਮਰ ਆਡੀਓ ਨਾਂ ਦੀ ਕੰਪਨੀ ਤੁਸੀਂ ਸੁਣੀ ਹੋਣੀ ਹੈ। ਤਕਰੀਬਨ 25 ਤੋਂ 30 ਸਾਲ ਤੋਂ ਲਗਾਤਾਰ ਪਿੰਕੀ ਧਾਲੀਵਾਲ as a producer Punjabi industry ਨੂੰ ਹਜ਼ਾਰਾਂ ਹੀ ਗਾਣੇ ਦੇ ਚੁੱਕੇ ਨੇ। ਤੇ ਤਕਰੀਬਨ 16-17 ਦੇ ਵਿੱਚ ਸੁਨੰਦਾ ਸ਼ਰਮਾ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਉਦੋਂ ਪਿੰਕੀ ਧਾਲੀਵਾਲ ਹੋਣਾਂ ਦੇ ਨਾਲ ਇਹਨਾਂ ਦਾ ਰਾਬਤਾ ਹੁੰਦਾ ਤੇ ਉਹ ਇਹਨਾਂ ਨੂੰ ਆਪਣੀ ਕੰਪਨੀ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਇਹਨਾਂ ਦਾ ਕਹਿ ਲਓ ਕਿ ਇੱਕ ਸਿਲਸਿਲਾ ਸ਼ੁਰੂ ਹੋ ਜਾਂਦਾ।
ਕੋਈ ਬਾਉਂਡ ਸਾਈਨ ਹੋਇਆ ਸੀ?
ਬਾਉਂਡ ਸਾਈਨ ਹੋਇਆ ਸੀ। ਇਹ ਕਿਹਾ ਜਾਂਦਾ ਕਿ 7 ਸਾਲ ਦਾ ਬਾਉਂਡ ਸੀ, ਰਾਈਟ? ਜਿੰਨੀ ਇੱਕ ਕਲਾਕਾਰ ਨੂੰ ਪ੍ਰੋਡਿਊਸਰ ਦੀ ਜ਼ਰੂਰਤ ਹੁੰਦੀ ਹੈ ਆਪਣੀ ਕਲਾ ਨੂੰ ਅੱਗੇ ਲੈ ਕੇ ਆਉਣ ਦੇ ਲਈ, ਓਨੀ ਹੀ ਜ਼ਰੂਰਤ ਇੱਕ ਪ੍ਰੋਡਿਊਸਰ ਨੂੰ ਵੀ ਹੁੰਦੀ ਆ ਕਲਾਕਾਰ ਦੀ, ਕਿਉਂਕਿ ਇਹ ਇੱਕ ਬਿਜ਼ਨਸ ਹੈ, ਰਾਈਟ? ਕਲਾਕਾਰ ਤੇ ਪ੍ਰੋਡਿਊਸਰ ਪੈਸੇ ਲਾਊਗਾ ਤੇ ਫਿਰ ਉਹੀ ਕਲਾਕਾਰ ਉਹਨੂੰ ਕਮਾ ਕੇ ਦਊਗਾ। ਪ੍ਰੋਬਲਮ ਕਿੱਥੇ ਸ਼ੁਰੂ ਹੁੰਦੀ ਆ? ਜਦੋਂ ਤਾਂ ਕਲਾਕਾਰ ਨੂੰ ਜ਼ਰੂਰਤ ਹੁੰਦੀ ਹੈ ਪ੍ਰੋਡਿਊਸਰ ਦੀ, ਤਾਂ ਉਹ ਪ੍ਰੋਡਿਊਸਰ ਦੀਆਂ ਹਰ ਸ਼ਰਤਾਂ ਮੰਨਦਾ। ਪ੍ਰੋਡਿਊਸਰ ਵੀ ਕੁਝ ਸ਼ਰਤਾਂ ਆਪਣੀਆਂ ਟਾਈਟ ਰੱਖਦੇ ਨੇ, ਕਿਉਂਕਿ ਦੋਨੇ ਇੱਕ ਦੂਜੇ ਨਾਲ ਬਿਜ਼ਨਸ ਦੇ ਪੱਖ ਤੋਂ ਜੁੜੇ ਨੇ। ਤੇ ਸ਼ੁਰੂਆਤ ਦੇ ਵਿੱਚ ਮੈਂ ਸੁਣਿਆ ਵੀ ਕਈ ਵਾਰ ਡੀਲ ਹੋ ਜਾਂਦੀ ਆ 80-20 ਦੀ, ਕਿ 80% ਪ੍ਰੋਡਿਊਸਰ ਲਊਗਾ ਜੀ, 20% ਤੁਸੀਂ ਲਓਗੇ। ਕਈ ਵਾਰ 70-30 ਦੀ ਡੀਲ ਵੀ ਹੋ ਜਾਂਦੀ ਆ, ਕਈ ਵਾਰ 60-40 ਦੀ ਡੀਲ ਵੀ ਹੋ ਜਾਂਦੀ ਆ, ਰਾਈਟ? ਪਰ ਮਸਲਾ ਕਦੋਂ ਹੁੰਦਾ? ਜਦੋਂ ਕਲਾਕਾਰ ਚੱਲ ਜਾਂਦਾ, ਹਿੱਟ ਹੋ ਜਾਂਦਾ, ਤਾਂ ਕਲਾਕਾਰ ਨੂੰ ਇਹ ਲੱਗਦਾ ਵੀ ਪ੍ਰੋਡਿਊਸਰ ਤਾਂ ਮੇਰੇ ਤੋਂ ਕਮਾ ਰਿਹਾ, ਵੀ ਮੇਰਾ ਹਿੱਸਾ ਘੱਟ ਬਣ ਰਿਹਾ, ਮੈਨੂੰ ਜ਼ਿਆਦਾ ਪੈਸੇ ਲੈਣੇ ਚਾਹੀਦੇ ਨੇ। ਉੱਥੋਂ ਕਹਿ ਲਓ ਕਿ ਪਹਿਲਾ ਸਟੈਪ ਸ਼ੁਰੂ ਹੋ ਜਾਂਦਾ ਡਿਸਪਿਊਟ ਸਟਾਰਟ ਹੋਣ ਦਾ। ਪ੍ਰੋਡਿਊਸਰ ਨੂੰ ਇਹ ਹੁੰਦਾ ਵੀ ਮੈਂ ਤੈਨੂੰ ਬਣਾਇਆ, ਮੈਂ ਤੈਨੂੰ ਜ਼ੀਰੋ ਤੋਂ ਹੀਰੋ ਬਣਾਇਆ, ਮੈਂ ਤੈਨੂੰ ਕਿੱਥੇ ਕਿੱਥੇ ਲੈ ਕੇ ਗਿਆ, ਕਿੱਥੇ ਪ੍ਰਮੋਟ ਕੀਤਾ, ਤੇਰੇ ਗਾਣਿਆਂ ਤੇ ਪੈਸੇ ਲਾਏ, ਵੀ ਤੂੰ ਐਡਾ ਹਿੱਸਾ ਨਹੀਂ ਲੈ ਸਕਦਾ ਮੇਰੇ ਤੋਂ, ਚਾਹੇ ਉਹ ਸੁਨੰਦਾ ਸ਼ਰਮਾ, ਚਾਹੇ ਕੋਈ XYZ singer ਆ। ਇੱਥੋਂ ਇਹ ਡਿਸਪਿਊਟ ਸ਼ੁਰੂ ਹੁੰਦਾ।
ਪਰ ਖਾਸ ਤੌਰ ਤੇ ਸੁਨੰਦਾ ਸ਼ਰਮਾ ਦੀ ਇੱਕ ਨਾ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਆਪਾਂ ਸਭ ਨੇ ਦੇਖੀ ਹੈ, ਜਿਸ ਦੇ ਵਿੱਚ ਉਹ ਪਿੰਕੀ ਧਾਲੀਵਾਲ ਦੇ ਪਰਿਵਾਰ ਮੁਤਲਕ ਵੀ ਗੱਲਬਾਤ ਕਰ ਰਹੀ ਹੈ, ਇਵਨ ਕਿ ਉਹ ਭਾਵੁਕ ਵੀ ਹੋ ਰਹੀ ਹੈ ਸੁਨੰਦਾ ਸ਼ਰਮਾ। ਤਾਂ ਲੇਕਿਨ ਅੱਜ ਉਸ ਦੀ ਜਿਹੜੀ ਸਟੇਟਮੈਂਟ ਹੈ ਸੋਸ਼ਲ ਮੀਡੀਆ ਦੇ ਉੱਪਰ ਜੋ ਉਹਨੇ ਸਾਂਝੀ ਕੀਤੀ ਸੁਨੰਦਾ ਸ਼ਰਮਾ ਹੋਰਾਂ ਨੇ, ਉਹਦੇ ਵਿੱਚ ਕਾਫੀ ਜਿਹੜੇ ਨੇ ਅਜਿਹੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਜੋ ਕਿ ਆਪਾਂ ਇਹ ਅਨੁਮਾਨ ਜਿਹੜਾ ਹੈ ਆਪਾਂ ਲਗਾ ਸਕਦੇ ਹਾਂ, ਸੋਚ ਸਕਦੇ ਹਾਂ ਕਿ ਕਾਫੀ ਅੰਦਰੋਂ ਜਿਹੜੀ ਹੈ ਮਤਲਬ ਭਰੀ ਹੋਈ ਹੈ ਸੁਨੰਦਾ ਸ਼ਰਮਾ ਪਿੰਕੀ ਧਾਲੀਵਾਲ ਦੇ ਖਿਲਾਫ।
ਹਾਂ ਬਿਲਕੁਲ, ਮੈਂ ਵੀ ਉਹ ਦੇਖੀ। ਇਸ ਚੀਜ਼ ਨੂੰ ਲੈ ਕੇ ਨਾ ਆਡੀਅੰਸ ਦੋ ਚਿੱਤੀ ਦੇ ਵਿੱਚ ਆ। ਜਿੰਨਾ ਕਿ ਮੈਂ ਐਂਟਰਟੇਨਮੈਂਟ ਜਗਤ ਦੇ ਨਾਲ ਜੁੜਿਆ, ਮੈਂ ਪਿੰਕੀ ਧਾਲੀਵਾਲ ਹੋਣਾਂ ਨੂੰ ਵੀ ਮਿਲਿਆ ਇੱਕ ਦੋ ਵਾਰ, ਤੇ ਪ੍ਰੋਬਲਮ ਇਹ ਆ ਕਿ ਲੋਕ ਕਨਫਿਊਜ਼ ਨੇ ਕਿ ਕੁਝ ਵੀਡੀਓਜ਼ ਤਾਂ ਉਹ ਵਾਇਰਲ ਹੋ ਰਹੀਆਂ ਨੇ ਜਿੱਥੇ ਸੁਨੰਦਾ ਸ਼ਰਮਾ ਬਾਪ ਦਾ ਦਰਜਾ, ਪਿਓ ਦਾ ਦਰਜਾ ਦੇ ਰਹੀ ਹੈ ਪਿੰਕੀ ਧਾਲੀਵਾਲ ਨੂੰ, ਕਿ ਮੈਂ ਅੱਜ ਜੋ ਵੀ ਆ, ਜੋ ਵੀ ਮੈਂ ਖੱਟਿਆ, ਜੋ ਵੀ ਮੈਂ ਕੀਤਾ, ਉਹ ਜਸਟ because of Pinky Dhaliwal. ਤੇ ਅੱਜ ਇਹੋ ਜਿਹੇ ਐਲੀਗੇਸ਼ਨ ਲਾਉਣੇ ਵੀ ਇਹੋ ਜਿਹਾ ਆਖਰ ਦੋਨਾਂ ਦੇ ਵਿੱਚ ਕੀ ਹੋ ਗਿਆ?
ਕਿ ਪਿੰਕੀ ਧਾਲੀਵਾਲ ਅਰੈਸਟ ਤੱਕ ਹੋ ਗਏ। ਹਾਲਾਂਕਿ ਕੋਰਟ ਨੇ ਉਸ ਅਰੈਸਟ ਨੂੰ ਕਹਿ ਲਓ ਕਿ ਪ੍ਰਵਾਨ ਨਹੀਂ ਕੀਤਾ, ਉਹਨਾਂ ਨੇ ਕਿਹਾ ਵੀ ਇਹ ਗਲਤ ਹੋਇਆ ਤੇ ਉਹਨਾਂ ਨੇ ਉਹਨਾਂ ਨੂੰ ਸਿੱਧਾ ਹੀ ਬਾਇੱਜ਼ਤ ਬਰੀ ਕਰ ਦਿੱਤਾ। ਹੁਣ ਸੋਚਣ ਵਾਲੀ ਗੱਲ ਇਹ ਆ, ਹੈਰਾਨ ਪੂਰੀ ਕਹਿ ਲਓ ਕਿ ਜਿਹੜੀ ਐਂਟਰਟੇਨਮੈਂਟ ਇੰਡਸਟਰੀ ਆ ਉਹ ਇਸੇ ਗੱਲ ਤੋਂ ਹੈਰਾਨ ਆ ਵੀ ਇਹੋ ਜਿਹਾ ਕੀ ਹੋ ਗਿਆ ਵੀ ਪਿੰਕੀ ਧਾਲੀਵਾਲ ਨੂੰ ਅਰੈਸਟ ਤੱਕ ਕਰ ਲਿਆ ਗਿਆ। ਹਾਲਾਂਕਿ ਇਹ ਮਸਲਾ ਉੱਥੇ ਤੱਕ ਜਾਣ ਵਾਲਾ ਨਹੀਂ ਸੀ, ਇਹ ਬੈਠ ਕੇ ਮਸਲਾ ਆਰਾਮ ਦੇ ਨਾਲ ਹੱਲ ਹੋ ਸਕਦਾ ਸੀ।
ਪਰ ਸੁਨੰਦਾ ਕਹਿੰਦੀ ਮੈਂ 2 ਸਾਲ ਤੋਂ ਇਹਨਾਂ ਦੀ ਮਿੰਨਤਾਂ ਕਰ ਰਹੀ ਹਾਂ ਵੀ ਰੱਬ ਦੇ ਵਾਸਤਾ ਮੈਨੂੰ ਛੱਡ ਦਿਓ ਤੁਸੀਂ। ਉਹੀ ਗੱਲ ਹੈ ਕਿ ਅਜਿਹਾ ਮੈਟਰ ਕੀ ਹੋ ਗਿਆ ਜਿਸ ਦੇ ਮੱਦੇਨਜ਼ਰ ਉਹਨੂੰ ਇਹ ਕਹਿਣਾ ਪਿਆ ਕਿ ਬਸ ਹੁਣ ਬਹੁਤ ਹੋ ਗਿਆ। ਹਾਲਾਂਕਿ ਉਹ ਤੋਂ ਬਾਅਦ ਯੋਗੇਸ਼ ਜੀ, ਅਗਰ ਆਪਾਂ ਅੱਗੇ ਵਾਲੀ ਗੱਲ ਕਰੀਏ, ਜਿਵੇਂ ਕਈ ਕਲਾਕਾਰ ਨੇ, ਪੰਜਾਬੀ ਨਾਮੀ ਕਲਾਕਾਰ ਨੇ, ਬੱਬੂ ਮਾਨ ਹੋਣੀ ਹੋ ਗਏ, ਹੋਰ ਕਾਫੀ ਨਾਮੀ ਕਲਾਕਾਰ ਨੇ, ਉਹਨਾਂ ਨੇ ਇਸ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਜਿਹੜਾ ਇਹ ਹਾਂ ਦਾ ਨਾਰਾ ਮਾਰਿਆ, ਤਾਂ ਇਹਦੇ ਨਾਲ ਫਿਰ ਪੂਰਨ ਰੂਪ ਵਿੱਚ ਦੋਸ਼ੀ ਪਿੰਕੀ ਧਾਲੀਵਾਲ ਜਾਂ ਫਿਰ ਸੁਨੰਦਾ ਸ਼ਰਮਾ ਦਾ ਵੀ ਕੋਈ ਦੋਸ਼ ਹੋ ਸਕਦਾ?
ਨਹੀਂ ਦੇਖੋ, ਸਿਆਣੇ ਕਹਿੰਦੇ ਆ ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ ਵਿੱਕੀ। ਕਿਤੇ ਨਾ ਕਿਤੇ ਦੋਨਾਂ ਪੱਖਾਂ ਵੱਲੋਂ ਕੋਈ ਨਾ ਕੋਈ ਪ੍ਰੋਬਲਮ ਤਾਂ ਕ੍ਰੀਏਟ ਹੋਈ ਆ। ਕਲਾਕਾਰ ਨੇ ਕਲਾਕਾਰ ਦੇ ਪੱਖ 'ਚ ਆਉਣਾ, ਮੈਂ ਵੀ ਇੱਕ ਆਰਟਿਸਟ ਹਾਂ, ਰਾਈਟ, ਉਹ ਇੱਕ ਸੁਭਾਵਿਕ ਹੈ, ਕਲਾਕਾਰ ਕਲਾਕਾਰ ਦੇ ਪੱਖ 'ਚ ਆ ਜਾਂਦੇ ਹੁੰਦੇ ਆ ਨਾਰਮਲ। ਚਲੋ ਉਹ ਕਿਸੇ ਨੂੰ ਸੁਨੰਦਾ ਸ਼ਰਮਾ ਪਸੰਦ ਹੈ ਜਾਂ ਕੋਈ ਕਲਾਕਾਰ ਦੇ ਤੌਰ ਤੇ ਫੈਨ ਹੈ ਜਾਂ ਜਿਵੇਂ ਵੀ ਹੈ ਕੀ ਰਿਸ਼ਤਾ, ਉਹ ਸਪੋਰਟ ਕਰ ਰਿਹਾ। ਬਹੁਤੇ ਲੋਕ ਪਿੰਕੀ ਧਾਲੀਵਾਲ ਦੀ ਸਪੋਰਟ 'ਚ ਵੀ ਨੇ, ਤੁਸੀਂ ਦੇਖਿਆ ਹੋਣਾ ਬਹੁਤ ਲੋਕ ਪਿੰਕੀ ਧਾਲੀਵਾਲ ਦੀ ਸਪੋਰਟ 'ਚ ਵੀ ਪੋਸਟਾਂ ਪਾ ਰਹੇ ਨੇ, ਰਾਈਟ। ਉਹਦਾ ਕਾਰਨ ਇਹੀ ਆ ਵੀ ਇੰਨਾ ਸੋਹਣਾ ਤੇ ਇੰਨਾ ਗੂੜਾ ਰਿਸ਼ਤਾ ਆਖਿਰ ਖਰਾਬ ਕਿਉਂ ਹੋ ਗਿਆ? ਉਹਦੇ ਰੀਜ਼ਨ ਇਹੀ ਨੇ, ਮੰਨਿਆ ਜਾ ਰਿਹਾ ਪੈਸਾ, ਕਿ ਸੁਨੰਦਾ ਸ਼ਰਮਾ ਨੇ ਆਪਣਾ ਵੱਧ ਹਿੱਸਾ ਮੰਗਣਾ ਸ਼ੁਰੂ ਕਰ ਦਿੱਤਾ ਸੀ ਕਿ ਹੁਣ ਮੈਂ ਇੰਨੇ ਪੈਸੇ ਲਵਾਂਗੀ ਜਾਂ ਮੈਂ 50-50 ਤੇ ਕੰਮ ਕਰੂੰਗੀ, ਜੋ ਅਫਵਾਹਾਂ ਨੇ, ਰਾਈਟ। ਤੇ ਉਹ ਪਿੰਕੀ ਧਾਲੀਵਾਲ ਨੂੰ ਮਨਜ਼ੂਰ ਨਹੀਂ ਸੀ, ਕਿਉਂਕਿ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਸਭ ਤੋਂ ਵੱਧ ਇਹ ਸਾਰੇ ਲੋਕ ਜਾਣਦੇ ਨੇ ਕਿ ਜਿੰਨਾ ਪੈਸਾ ਤੇ ਇਨਵੈਸਟਮੈਂਟ ਪਿੰਕੀ ਧਾਲੀਵਾਲ ਨੇ, ਪਿੰਕੀ ਧਾਲੀਵਾਲ ਕੋਲ ਬਹੁਤ ਵੱਡੇ ਵੱਡੇ ਸਿੰਗਰ ਧਰਮਪ੍ਰੀਤ, ਹਰਦੇਵ ਮਾਹੀ ਨੰਗਲ, ਲਵਲੀ ਨਿਰਮਾਣ, ਆਪਣੇ ਟਾਈਮ ਦੇ ਵਨ ਆਫ the best ਤੇ ਗ੍ਰੇਟੈਸਟ ਸਿੰਗਰ ਉਹਦੇ ਨਾਲ ਕੰਮ ਕਰ ਚੁੱਕੇ ਨੇ। ਪਰ ਕਹਿੰਦੇ ਸਭ ਤੋਂ ਵੱਧ ਅਗਰ ਪੈਸਾ ਤੇ ਇਨਵੈਸਟਮੈਂਟ ਕਿਸੇ ਤੇ ਪਿੰਕੀ ਧਾਲੀਵਾਲ ਨੇ ਲਾਈ ਹੈ ਤਾਂ ਉਹ ਸੁਨੰਦਾ ਸ਼ਰਮਾ ਤੇ ਲਾਈ ਆ। ਤੇ ਜਿਸ ਨੂੰ ਉਸਨੇ ਹੀਰੋ ਤੋਂ ਸੌਰੀ ਜ਼ੀਰੋ ਤੋਂ ਹੀਰੋ ਬਣਾਇਆ, ਉਹ ਆਰਟਿਸਟ ਕੌਣ ਚਾਹੇਗਾ ਕਿ ਉਹ ਮੇਰੇ ਤੋਂ ਦੂਰ ਹੋ ਜਾਵੇ? ਸ਼ਾਇਦ ਇਸੇ ਕਰਕੇ ਉਹਨਾਂ ਦੀ ਵੀ ਕੋਸ਼ਿਸ਼ ਰਹੀ ਹੋਣੀ ਹੈ ਕਿ ਸੁਨੰਦਾ ਸਾਡੇ ਤੋਂ ਦੂਰ ਨਾ ਜਾਵੇ, ਰਾਈਟ। ਪਰ ਸ਼ਾਇਦ ਕਿਤੇ ਨਾ ਕਿਤੇ ਉਹ ਪੈਸੇ ਵਾਲੀ ਸਟੇਟਮੈਂਟ ਵਿੱਚ ਆ ਗਈ, ਉਹਨਾਂ ਨੇ ਹਿੱਸਾ ਜਾਂ ਆਪਣਾ ਹੱਕ ਮੰਗਣਾ ਸ਼ੁਰੂ ਕੀਤਾ ਕਿ ਨਹੀਂ ਮੈਂ ਤਾਂ ਹੁਣ 50-50 ਤੇ ਕੰਮ ਕਰੂੰਗੀ ਜਾਂ ਮੈਂ 70-30 ਤੇ ਕੰਮ ਕਰੂੰ ਜਾਂ ਕੁਝ ਵੀ। ਪਰ ਮੈਂ ਸੁਣਿਆ ਕਿ 50-50 ਕਿਹਾ ਸੀ ਕਿ ਅੱਧਾ ਤੁਹਾਡਾ ਅੱਧਾ ਮੇਰਾ, ਉਹ ਪਿੰਕੀ ਧਾਲੀਵਾਲ ਨੂੰ ਮਨਜ਼ੂਰ ਨਹੀਂ ਸੀ। ਤੇ ਹੋਰ ਵੀ ਵਿੱਚ ਕਈ ਗੱਲਾਂ ਜਿਵੇਂ ਵਿਆਹ ਵਾਲੀਆਂ ਗੱਲਾਂ ਆ ਰਹੀਆਂ ਨੇ ਜਾਂ ਹੋਰ ਵੀ ਗੱਲਾਂ ਆ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਉਹ ਪਰਸਨਲ ਰੀਜ਼ਨ ਨੇ, ਉਹ ਆਪਾਂ ਮੈਨੂੰ ਲੱਗਦਾ ਉਹ ਛੇੜਨੇ ਨਹੀਂ ਚਾਹੀਦੇ, ਉਹ ਵੀ ਕਿਤੇ ਨਾ ਕਿਤੇ ਰੀਜ਼ਨ ਬਣੇ ਨੇ। ਪਰ ਵੱਡਾ ਰੀਜ਼ਨ ਇਹੀ ਹੈ ਕਿ ਸੁਨੰਦਾ ਸ਼ਰਮਾ ਨੇ ਜਾਂ ਕਹਿ ਲਓ ਕਿ ਇੱਕ ਸਿੰਗਰ ਦੇ ਤੌਰ ਤੇ ਆਪਣਾ ਹਿੱਸਾ ਜਾਂ ਆਪਣੀ ਪਾਰਟਨਰਸ਼ਿਪ ਬਰਾਬਰ ਤੇ ਮੰਗਣੀ ਸ਼ੁਰੂ ਕੀਤੀ, ਜਿੱਥੋਂ ਡਿਸਪਿਊਟ ਬਣਨਾ ਸ਼ੁਰੂ ਹੋ ਗਿਆ।
ਅੱਛਾ, ਸੁਨੰਦਾ ਸ਼ਰਮਾ ਨੇ ਜਿਵੇਂ ਆਵਾਜ਼ ਬੁਲੰਦ ਕੀਤੀ ਹੈ ਜੋਗੇਸ਼, ਉਸ ਤੋਂ ਬਾਅਦ ਹੋਰ ਬਈ ਜਿਹੜੇ ਕਾਫੀ ਸਿੰਗਰ ਨੇ ਜਾਂ ਕਲਾਕਾਰ ਹੋ ਕੇ ਉਹ ਵੀ ਸਾਹਮਣੇ ਆਏ ਨੇ। ਸ਼੍ਰੀ ਬਰਾੜ ਨੇ ਕਿਹਾ ਆਪੋ ਆਪਣੇ ਤਰੀਕੇ ਦੇ ਨਾਲ ਵੀ ਉਸ ਦੇ ਨਾਲ ਕੀ ਹੋਇਆ, ਜਾਂ ਫਿਰ ਕਹਿ ਲਈਏ ਆਪਾਂ ਸਿੰਗੇ ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ, ਉਸ ਵਿੱਚ ਉਹਨੇ ਕਿਹਾ ਕਿ ਮੇਰਾ ਪਿੱਛਾ ਕੀਤਾ ਜਾਂਦਾ ਹੈ ਕਈ ਲੋਕਾਂ ਦੁਆਰਾ, ਮੇਰੀ ਰੇਕੀ ਕੀਤੀ ਜਾਂਦੀ ਹੈ, ਲੇਕਿਨ ਮੇਰੀ ਕੋਈ ਹੈਲਪ ਨਹੀਂ ਕਰ ਰਿਹਾ, ਮਦਦ ਨਹੀਂ ਕਰ ਰਿਹਾ। ਤਾਂ ਹਲੇ ਤਾਂ ਇੱਕ ਸਿੰਗਰ ਉੱਠਿਆ, ਪਤਾ ਨਹੀਂ ਕਿੰਨੇ ਕੁ ਇੰਡਸਟਰੀ ਦੇ ਵਿੱਚ ਅਜਿਹੇ ਲੋਕ ਹੋਣਗੇ ਜਿਹੜੇ ਕਿ ਇਸ ਚੀਜ਼ ਤੋਂ ਪੀੜਤ ਹੋਣਗੇ, ਜਿਹਦੇ ਨਾਲ ਕੋਈ ਨਾ ਕੋਈ ਅਜਿਹੀ ਜਿਹੜੀ ਹੈ ਵਾਰਦਾਤ ਹੋਈ ਹੋਏਗੀ ਜਾਂ ਫਿਰ ਹੁੰਦੀ ਰਹੀ ਹੈ ਜਾਂ ਫਿਰ ਹੋ ਰਹੀ ਹੋਏਗੀ। ਤੁਹਾਨੂੰ ਕੀ ਲੱਗਦਾ, ਤੁਸੀਂ ਐਂਟਰਟੇਨਮੈਂਟ ਜਗਤ ਦੇ ਨਾਲ ਜੁੜੇ ਹੋਏ ਹੋ, ਅਸਲੀਅਤ ਕੀ ਹੈ ਐਂਟਰਟੇਨਮੈਂਟ ਜਗਤ ਦੀ?
ਅਸਲੀਅਤ, ਇਹ ਬੜਾ ਸੋਹਣਾ ਤੁਸੀਂ ਸਵਾਲ ਕੀਤਾ ਗੁਰਪ੍ਰੀਤ। ਦੇਖੋ, ਐਂਟਰਟੇਨਮੈਂਟ ਜਗਤ ਨਾ ਇੱਕ ਆਮ ਇੰਡਸਟਰੀ ਦੀ ਤਰ੍ਹਾਂ ਇੱਕ ਇੰਡਸਟਰੀ ਆ। ਮੀਡੀਆ ਇੰਡਸਟਰੀ, ਕੋਈ ਬਿਜ਼ਨਸ ਇੰਡਸਟਰੀ, ਐਵੇਂ ਹੀ ਇੱਕ ਐਂਟਰਟੇਨਮੈਂਟ ਇੰਡਸਟਰੀ ਆ। ਐਂਟਰਟੇਨਮੈਂਟ ਇੰਡਸਟਰੀ ਦੇ ਲੋਕ ਲੋਕਾਂ ਦੇ ਘਰ ਤੱਕ ਪਹੁੰਚ ਜਾਂਦੇ ਨੇ, ਕਿਉਂਕਿ ਉਹ ਸੋਰਸ ਹੀ ਇਦਾਂ ਦਾ, ਉਹ ਇੰਡਸਟਰੀ ਇਦਾਂ ਦੀ ਆ। ਇਸ ਕਰਕੇ ਉਹਨਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਵੀ ਕਹਿ ਲਓ ਕਿ ਤੁਸੀਂ ਵਾਇਰਲ ਹੋ ਜਾਂਦੀਆਂ ਨੇ। ਸਿੰਘੇ ਨੇ ਪੋਸਟ ਪਾਤੀ ਜਾਂ ਕਿਸੇ ਹੋਰ ਸ਼੍ਰੀ ਬਰਾੜ ਨੇ ਪਾਤੀ, ਉਹ ਲੋਕਾਂ ਤੱਕ ਛੇਤੀ ਪਹੁੰਚ ਜਾਂਦੀ ਆ। ਹਾਲਾਂਕਿ ਮਸਲੇ ਓਡੇ ਹੁੰਦੇ ਨਹੀਂ, ਉਹ ਬੜੀ ਜਲਦੀ ਵੱਡੇ ਬਣ ਜਾਂਦੇ ਨੇ ਕਿਉਂਕਿ ਉਹਨਾਂ ਦੇ ਫੋਲੋਅਰ ਬਹੁਤ ਜੁੜੇ ਹੁੰਦੇ ਨੇ ਇੱਥੇ। ਪਰ ਲਾਸ ਹੁੰਦਾ ਐਂਟਰਟੇਨਮੈਂਟ ਇੰਡਸਟਰੀ ਦਾ, ਇੰਡਸਟਰੀ ਬਦਨਾਮ ਹੋ ਜਾਂਦੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੀ ਇੰਡਸਟਰੀ, ਮੈਂ ਐਂਟਰਟੇਨਮੈਂਟ ਇੰਡਸਟਰੀ ਤੋਂ ਹੀ ਆ, ਬਹੁਤ ਚੰਗੀ ਇੰਡਸਟਰੀ ਆ। ਜਿਵੇਂ ਬਾਕੀ ਇੰਡਸਟਰੀਆਂ ਦੇ ਵਿੱਚ ਚੰਗੇ ਵੀ ਨੇ, ਮਾੜੇ ਵੀ ਨੇ, ਐਵੇਂ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ ਵੀ ਚੰਗੇ ਵੀ ਨੇ, ਮਾੜੇ ਵੀ ਨੇ। ਕਲਾਕਾਰ ਫੇਮਸ ਹੁੰਦੇ ਨੇ, ਕਈ ਵਾਰ ਲੋਕ ਕਲਾਕਾਰ ਨਾਲ ਛੇਤੀ ਕਨੈਕਟ ਕਰ ਜਾਂਦੇ ਨੇ ਵੀ ਇਹ ਜੋ ਕਹਿ ਰਿਹਾ ਉਹ ਸੱਚ ਹੀ ਕਹਿ ਰਿਹਾ। ਉਹ ਫੋਲੋਅਰ ਬਣੇ ਹੁੰਦੇ ਨੇ, ਰੋਲ ਮਾਡਲ ਬਣੇ ਹੁੰਦੇ ਨੇ।
ਰੋਲ ਮਾਡਲ,
ਬਟ ਮੈਂ ਇਹੀ ਕਹਿਣਾ ਹੁੰਦਾ ਕਿ ਇੱਕ ਪੱਖ ਨੂੰ ਦੇਖ ਕੇ ਕਦੇ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਅਗਰ ਕਿਸੇ ਨੇ ਪੋਸਟ ਪਾਤੀ, ਠੀਕ ਹੈ, ਉਹ ਜੈਨੂਅਨ ਵੀ ਹੋ ਸਕਦੀ ਹੈ, ਨਹੀਂ ਵੀ ਹੋ ਸਕਦੀ, ਬਟ ਇੱਕ ਪੱਖ ਸੁਣ ਕੇ ਤੁਸੀਂ ਉਹਦਾ ਕੋਈ ਪਰਸਪੈਕਟਿਵ ਬਣਾ ਲਓ ਵੀ ਨਹੀਂ, ਇਹ ਜੋ ਕਹਿ ਰਿਹਾ ਉਹ ਸਹੀ ਕਹਿ ਰਿਹਾ।
ਨਹੀਂ, ਅੰਦਰ ਚੱਲ ਕੀ ਰਿਹਾ ਐਂਟਰਟੇਨਮੈਂਟ ਇੰਡਸਟਰੀ ਦੇ ਵਿੱਚ, ਉਹ ਤਾਂ ਜਾਣਨਾ ਚਾਹੁੰਦੇ।
ਚੱਲ ਸਭ ਕੁਝ ਹੀ ਰਿਹਾ, ਪੋਜ਼ਿਟਿਵ ਵੀ ਚੱਲ ਰਿਹਾ, ਨੈਗੇਟਿਵ ਵੀ ਚੱਲ ਰਿਹਾ, ਠੀਕ ਹੈ, ਦੋਏ ਚੀਜ਼ਾਂ ਚੱਲਦੀਆਂ ਨੇ। ਇਹ ਹਰ ਇੰਡਸਟਰੀ 'ਚ ਚੱਲਦੀਆਂ ਨੇ, ਐਂਟਰਟੇਨਮੈਂਟ ਦੇ ਵਿੱਚ ਵੀ ਚੱਲਦੀਆਂ ਨੇ। ਬਟ ਇਹ ਇੰਡਸਟਰੀ ਛੇਤੀ ਲੋਕਾਂ ਦੇ ਘਰੇ ਪਹੁੰਚ ਜਾਂਦੀ ਹੈ ਗਾਣਿਆਂ ਦੇ ਰੂਪ 'ਚ, ਫਿਲਮਾਂ ਦੇ ਰੂਪ 'ਚ, ਇਸੇ ਕਰਕੇ ਇਹਦੇ ਮੁੱਦੇ ਹਾਈਲਾਈਟ ਛੇਤੀ ਹੋ ਜਾਂਦੇ ਨੇ, ਰਾਈਟ? ਤੇ ਜਿਹੜੇ ਕਲਾਕਾਰ ਨੇ, ਕਲਾਕਾਰ ਵੀ ਕੁਝ ਗਲਤੀਆਂ ਕਰਦੇ ਨੇ, ਮਿਸਟੇਕ ਕਰਦੇ ਨੇ, ਉਹ ਵੀ ਹਾਈਲਾਈਟ ਜਾਂ ਲੋਕਾਂ ਦੇ ਮਨਾਂ 'ਚ ਬਣੇ ਰਹਿਣ ਲਈ ਕੋਈ ਨਾ ਕੋਈ ਕਹਿ ਲਓ ਕਿ ਤੁਸੀਂ ਇਦਾਂ ਦਾ ਕੰਟਰੋਵਰਸੀ ਕਰਦੇ ਰਹਿੰਦੇ ਆ ਕਿ ਅਸੀਂ ਘੱਟੋ ਘੱਟ ਲੋਕਾਂ ਦੇ ਵਿੱਚ ਬਣੇ ਤਾਂ ਰਹੀਏ, ਕਿਉਂਕਿ ਕਲਾਕਾਰ ਉਦੋਂ ਤੱਕ ਹੀ ਆ ਜਦੋਂ ਤੱਕ ਲੋਕ ਉਹਨੂੰ ਜਾਣ ਰਹੇ ਨੇ, ਉਹਦੇ ਬਾਰੇ ਗੱਲ ਹੋ ਰਹੀ ਆ, ਉਹਦੇ ਬਾਰੇ ਚਰਚਾ ਹੋ ਰਹੀ ਆ।
ਪਰ ਜਿਵੇਂ ਜੋਗੇਸ਼ ਤੁਸੀਂ ਕਹਿ ਰਹੇ ਹੋ ਕਿ ਕੰਟਰੋਵਰਸੀ ਦੇ ਵਿੱਚ ਬਣੇ ਰਹਿਣ, ਕੀ ਗੱਲ ਅੱਜ ਕੱਲ੍ਹ ਦੇ ਕਲਾਕਾਰਾਂ ਦੇ ਵਿੱਚ ਕਲਾ ਨਹੀਂ ਹੈ?
ਇਹ ਕਹਿ ਸਕਦੇ ਹਾਂ, ਜਿਹਨੂੰ ਆਪਣੀ ਕਲਾ ਤੇ ਭਰੋਸਾ ਹੁੰਦਾ ਨਾ, ਉਹਨੂੰ ਕੰਟਰੋਵਰਸੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਮੈਨੂੰ ਇਹ ਲੱਗਦਾ, ਰਾਈਟ? ਬਹੁਤ ਸਾਰੇ ਇਹੋ ਜਿਹੇ ਸਿੰਗਰ ਨੇ, ਕਿੱਡੇ ਕਿੱਡੇ ਲੈਜੈਂਡ ਨੇ ਪੰਜਾਬੀ ਇੰਡਸਟਰੀ 'ਚ, ਉਹਨਾਂ ਦੀ ਤੁਸੀਂ ਕਦੇ ਕੰਟਰੋਵਰਸੀ ਨਹੀਂ ਸੁਣੀ ਹੋਣੀ, ਬਟ ਉਹ ਅੱਜ ਵੀ ਹਿੱਟ ਨੇ। ਤੁਸੀਂ ਕਦੇ ਡਾਕਟਰ ਸਤਿੰਦਰ ਸਰਤਾਜ ਦੀ ਕੰਟਰੋਵਰਸੀ ਸੁਣੀ ਆ? ਨਹੀਂ ਸੁਣੀ, ਪਰ ਉਹ ਅੱਜ ਵੀ ਹਿੱਟ ਨੇ, ਰਾਈਟ? ਤੁਸੀਂ ਕਦੇ ਹਰਭਜਨ ਮਾਨ ਹੋਣਾ ਦੀ ਕੋਈ ਕੰਟਰੋਵਰਸੀ ਸੁਣੀ ਆ? ਨਹੀਂ ਸੁਣੀ, ਬਟ ਉਹ ਅੱਜ ਵੀ ਹਿੱਟ ਨੇ। ਉਹ ਆਪਣੀ ਕਲਾ ਦੇ ਦਮ ਤੇ ਹਿੱਟ ਨੇ, ਰਾਈਟ? ਪਰ ਕੁਝ ਕਲਾਕਾਰ ਹੱਥਕੰਡੇ ਅਪਣਾਉਂਦੇ ਵੀ ਨੇ ਬਣੇ ਰਹਿਣ ਦੇ ਲਈ, ਕਹਿ ਲਓ ਕਿ ਮਾਰਕੀਟ ਦੇ ਵਿੱਚ, ਤਾਂ ਕਿ ਉਹਨਾਂ ਦੇ ਨਾਂ ਤੇ ਚਰਚਾ ਹੁੰਦੀ ਰਹੇ। ਉਹਦੇ ਪਿੱਛੇ ਸੱਚ ਵੀ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ ਸੱਚ ਨਹੀਂ ਹੋ ਸਕਦਾ, ਪਰ ਇਦਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ ਬਣੇ ਰਹਿਣ ਦੇ ਲਈ ਮੀਡੀਆ ਦੇ ਵਿੱਚ, ਖਬਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਤਾਂ ਕਿ ਕਿਉਂਕਿ ਕਲਾਕਾਰ ਉਦੋਂ ਤੱਕ ਹੀ ਵਿਕਦਾ ਜਦੋਂ ਤੱਕ ਉਹ ਲੋਕਾਂ ਦੇ ਦਿਮਾਗ 'ਚ ਉਹਦੇ ਬਾਰੇ ਗੱਲ ਹੋ ਰਹੀ ਹੈ। ਪਰ ਇੰਡਸਟਰੀ ਨੂੰ ਬਦਨਾਮ ਕਰਨਾ, ਐਂਟਰਟੇਨਮੈਂਟ ਇੰਡਸਟਰੀ ਨੂੰ, ਕਿ ਇੰਡਸਟਰੀ 'ਚ ਇਹ ਹੋ ਰਿਹਾ, ਨਹੀਂ, ਇੰਡਸਟਰੀ 'ਚ ਚੰਗਾ ਵੀ ਬਹੁਤ ਕੁਝ ਹੋ ਰਿਹਾ। 500-600 ਕਰੋੜ ਦੀ ਪੰਜਾਬੀ ਫਿਲਮ ਇੰਡਸਟਰੀ ਹੋ ਚੁੱਕੀ ਆ, ਹਰ ਸਾਲ ਇੰਨਾ ਬਿਜ਼ਨਸ ਕਰਦੀ ਹੈ, ਇੰਨੇ ਇੰਨੇ ਬਜਟ ਦੀਆਂ ਫਿਲਮਾਂ ਬਣਦੀਆਂ ਨੇ, ਲੋਕ ਸਿਨੇਮਾ 'ਚ ਜਾਂਦੇ ਨੇ, ਫੈਮਿਲੀ ਨਾਲ ਜਾਂਦੇ ਨੇ, ਖੁਸ਼ ਹੁੰਦੇ ਨੇ, ਕਲਾਕਾਰਾਂ ਨੂੰ ਮਿਲਦੇ ਨੇ, ਵਿਆਹਾਂ 'ਚ ਬੁਲਾਉਂਦੇ ਨੇ, ਉਹਨਾਂ ਨਾਲ ਭੰਗੜੇ ਪਾਉਂਦੇ ਨੇ। ਤੇ ਇਹ ਐਂਟਰਟੇਨਮੈਂਟ ਇੰਡਸਟਰੀ ਖੁਸ਼ੀਆਂ ਵੀ ਕਿੰਨੀਆਂ ਵੰਡ ਰਹੀ ਹੈ। ਪ੍ਰੋਬਲਮਸ ਇਹ ਹੋਰ ਇੰਡਸਟਰੀ 'ਚ ਵੀ ਨੇ ਤਾਂ ਇੱਥੇ ਵੀ ਨੇ, ਬਟ ਇਹ ਹਾਈਲਾਈਟ ਛੇਤੀ ਹੋ ਜਾਂਦੇ ਨੇ, ਜਿਵੇਂ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦਾ ਮੁੱਦਾ ਹਾਈਲਾਈਟ ਹੋ ਗਿਆ।
ਅੱਛਾ, ਖਾਸ ਤੌਰ ਤੇ ਜਿਹੜੇ ਬੰਦੇ ਹਾਈਲਾਈਟ ਹੋ ਜਾਂਦੇ ਨੇ, ਸਪੋਜ਼ ਕਰੋ ਜਿਵੇਂ ਮੈਂ ਸਪਸ਼ਟ ਤੌਰ ਤੇ ਗੱਲਬਾਤ ਕਰਾਂ ਸ਼ੁਭਦੀਪ ਔਰ ਸਿੱਧੂ ਮੂਸੇਵਾਲੇ ਦੀ, ਉਹਨੇ ਇੰਡਸਟਰੀ 'ਚ ਇੰਨਾ ਨਾਮ ਨਾ ਖੱਟਿਆ ਕਿ ਆਖਿਰ ਉਹਦਾ ਜਿਹੜਾ ਨਾਮ ਨਾ ਖੱਟਿਆ ਹੋਇਆ ਸੀ ਉਹੀ ਉਸ ਤੇ ਭਾਰੂ ਪਿਆ।
ਹੂੰ ਹੂੰ
ਜਿਸ ਤਰੀਕੇ ਦੇ ਨਾਲ ਉਹ ਸਾਰਾ ਵਾਕਿਆ ਹੋਇਆ, ਆਪਾਂ ਨੂੰ ਸਭ ਨੂੰ ਪਤਾ ਹੈ।
ਹੂੰ
ਤਾਂ ਉਸ ਦੇ ਵਿੱਚ ਵੀ ਕਈ ਪ੍ਰੋਡਿਊਸਰਾਂ ਦੇ ਨਾਮ ਵੀ ਸਾਹਮਣੇ ਆਏ, ਜਿਹੜਾ ਮਤਲਬ ਕਾਫੀ ਚੀਜ਼ਾਂ ਨਾਲ ਇੰਟਰਕਨੈਕਟ ਚੀਜ਼ਾਂ ਹੋਈਆਂ। ਹਾਲਾਂਕਿ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਕੌਣ ਕਿਹਦੇ ਨਾਲ ਕੰਟੈਕਟ ਹੈ ਜਾਂ ਫਿਰ ਕਿਹਦੇ ਨਾਲ ਇੰਟਰਲਿੰਕ ਹੈ, ਲੇਕਿਨ ਕਿਤੇ ਨਾ ਕਿਤੇ ਇਹ ਵੀ ਕਹਿ ਲਈਏ ਅੱਜ ਦੇ ਟਾਈਮ ਦੇ ਵਿੱਚ ਇੱਕ ਵੱਡਾ ਦੁਖਾਂਤ ਹੈ ਕਿ ਪ੍ਰਸਿੱਧ ਹੋਣਾ ਵੀ ਦੁਖਾਂਤ ਹੈ।
ਹੂੰ ਹੂੰ ਹਾਂ ਬਿਲਕੁਲ, ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ, ਕਹਿੰਦੇ ਕਾਮਯਾਬ ਹੋਣਾ ਵੱਖਰੀ ਗੱਲ ਆ, ਬਹੁਤ ਸੌਖਾ ਹੁੰਦਾ, ਪਰ ਕਾਮਯਾਬੀ ਸਾਂਭਣੀ ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਹੁੰਦੀ ਆ। ਬਹੁਤਿਆਂ ਤੋਂ ਕਾਮਯਾਬੀ ਸੰਭਦੀ ਨਹੀਂ, ਕਾਮਯਾਬੀ ਸੰਭਾਲਣਾ ਵੀ ਆਪਣੇ ਆਪ 'ਚ ਇੱਕ ਕਹਿੰਦੇ ਨਾ ਤਾਕਤ, ਹਜ਼ਮ ਕਰਨ ਲਈ ਵੀ ਤਾਕਤ ਚਾਹੀਦੀ ਆ, ਤੇ ਬਹੁਤਿਆਂ ਤੋਂ ਹੁੰਦੀ ਨਹੀਂ, ਰਾਈਟ?
ਪਰ ਯੋਗੇਸ਼, ਜਿਵੇਂ ਬੰਦਾ ਪ੍ਰਸਿੱਧ ਹੋ ਗਿਆ, ਸਪੋਜ਼ ਕਰੋ ਉਹਦਾ ਨਾਮ ਬਹੁਤ ਵਧੀਆ ਹੋ ਗਿਆ, ਜਿਵੇਂ ਹੁਣ ਸਿੰਘੇ ਨੇ ਰੀਸੈਂਟਲੀ ਪੋਸਟ ਪਾਈ ਹੈ ਕਿ ਮੇਰੀ ਰੇਕੀ ਕੀਤੀ ਜਾਂਦੀ ਹੈ, ਤਾਂ ਕਈ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਉਹਨੂੰ ਡੀਫੇਮ ਕਰਨ ਦੇ ਲਈ ਹੱਥਕੰਡੇ ਅਪਣਾਏ ਜਾਂਦੇ ਨੇ ਜਦੋਂ ਇੱਕ ਬੰਦਾ ਪ੍ਰਸਿੱਧ ਹੋ ਜਾਂਦਾ ਹੈ। ਤਾਂ ਕੀ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਪ੍ਰਸਿੱਧ ਹੋਣ ਦੇ ਨਾਲ ਨਾਲ ਬੰਦੇ ਨੂੰ ਆਪਣੇ ਆਪ ਵੀ ਸੰਭਾਲ ਕੇ ਰੱਖਣਾ ਬੜਾ ਲਾਜ਼ਮੀ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਜੋ ਉਹਨੇ ਮੈਸੇਜ ਦੇਣਾ ਉਹ ਬਹੁਤ ਸੋਚ ਸਮਝ ਕੇ ਦੇਣਾ ਚਾਹੀਦਾ। ਭਾਵੇਂ ਸੁਨੰਦਾ ਸ਼ਰਮਾ ਨੇ ਹੁਣ ਜਗ ਜ਼ਾਹਰ ਕੀਤੀਆਂ ਨੇ ਗੱਲਾਂ, ਲੇਕਿਨ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਨੰਦਾ ਸ਼ਰਮਾ ਦਾ ਫਿਊਚਰ ਕਿੱਧਰਲੇ ਪਾਸੇ ਨੂੰ ਜਾਊਗਾ?
ਦੇਖੋ, ਫਿਊਚਰ ਤਾਂ ਜੇ ਕਲਾਕਾਰ ਮਿਹਨਤ ਕਰਦਾ ਰਹੂਗਾ, ਕੋਈ ਵੀ ਇਨਸਾਨ, ਉਹਦਾ ਬੈਟਰ ਹੀ ਬੈਟਰ ਆ। ਪਰ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਵਾਲੇ ਮਸਲੇ 'ਚ ਮੈਂ ਇਹ ਕਹਿਣਾ ਚਾਹੂੰਗਾ ਕਿ ਐਡਾ ਵੱਡਾ ਮੈਟਰ ਹੈ ਨਹੀਂ ਸੀ ਜਿੱਡਾ ਬਣਾ ਲਿਆ ਗਿਆ। ਇਹਦੇ ਪਿੱਛੇ ਕੋਈ ਨਾ ਕੋਈ ਕਨਸਪੀਰੈਂਸੀ ਮੈਨੂੰ ਲੱਗਦਾ ਸ਼ਾਇਦ ਹੈਗੀ ਆ, ਕਿਉਂਕਿ ਇਹ ਬਹੁਤ ਹੀ ਆਰਾਮ ਨਾਲ ਇਹ ਮਸਲਾ ਸੋਲਵ ਹੋ ਸਕਦਾ ਸੀ।
ਇਹ ਸੁਨੰਦਾ ਸ਼ਰਮਾ ਝੂਠ ਬੋਲ ਰਹੀ ਹੈ?
ਨਹੀਂ, ਮੈਂ ਝੂਠ ਤਾਂ ਨਹੀਂ ਕਹਿ ਸਕਦਾ। ਸ਼ਾਇਦ ਮੈਂ ਜਿੱਦਾਂ ਕਿਹਾ ਕਿ ਕਹਿ ਲਓ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਹੱਥਾਂ ਨਾਲ ਹੀ ਵੱਜਦੀ ਆ। ਕੁਝ ਪ੍ਰੋਬਲਮਸ ਉੱਧਰ ਵੀ ਹੋ ਸਕਦੀਆਂ ਨੇ, ਬਟ ਐਡੀਆਂ ਵੱਡੀਆਂ ਨਹੀਂ ਸੀ ਕਿ ਪਿੰਕੀ ਧਾਲੀਵਾਲ ਨੂੰ ਅਰੈਸਟ ਤੱਕ ਕਰਨਾ, ਮਤਲਬ ਉਹ ਅਰੈਸਟ ਹੋ ਗਏ ਜਾਂ ਕੋਰਟ ਨੇ ਫਿਰ ਉਹਨਾਂ ਨੂੰ
ਪਰ ਉਹਦੀਆਂ ਸੁਨੰਦਾ ਸ਼ਰਮਾ ਦੀ ਪੋਸਟਰ ਤੋਂ ਇੰਜ ਲੱਗ ਰਿਹਾ ਹੈ ਕਿ ਉਹ ਬਹੁਤ ਟਾਈਮ ਤੋਂ ਹਰਾਸ ਲੱਗ ਰਹੀ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਅਲਫਾਜ਼ ਵਰਤੇ ਨੇ ਪੋਸਟ ਦੇ ਵਿੱਚ, ਇੰਜ ਜਾਪ ਰਿਹਾ ਕਿ ਬਹੁਤ ਅੰਦਰੋਂ ਟੁੱਟੀ ਹੋਈ ਹੈ।
ਮੈਨੂੰ ਲੱਗਦਾ ਜੇ ਉਹਨਾਂ ਨੇ ਪੋਸਟਾਂ ਪਾਈਆਂ ਨੇ ਜਾਂ ਇਦਾਂ ਦੀ ਕੋਈ ਗੱਲ ਹੈ ਤਾਂ ਇਹਦੀ ਪ੍ਰੋਪਰ ਹੁਣ ਤੱਕ ਕਾਨੂੰਨ ਤੱਕ ਮਸਲਾ ਪਹੁੰਚ ਚੁੱਕਿਆ, ਤਾਂ ਇਹਦੀ ਬਾਇਲੋ ਜਾਂਚ ਹੋਣੀ ਚਾਹੀਦੀ ਹੈ। ਤੇ ਜੇ ਉਹਨਾਂ ਨਾਲ ਕੁਝ ਗਲਤ ਹੋਇਆ ਤੇ ਆਬਵੀਅਸਲੀ ਫਿਰ ਜਿਹਨੇ ਕੀਤਾ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ, ਰਾਈਟ? ਪਰ ਮਸਲਾ ਮੈਨੂੰ ਲੱਗਦਾ ਇਹ ਕਿਉਂਕਿ ਹੁਣ ਸੋਸ਼ਲ ਮੀਡੀਆ ਤੇ ਆ ਗਿਆ, ਕੰਟੈਂਟ ਦਾ ਦੌਰ ਆ, ਸਭ ਲੋਕ ਡਿਸਕਸ ਕਰ ਰਹੇ ਨੇ, ਮਸਲਾ ਚੱਕਿਆ ਜ਼ਿਆਦਾ ਗਿਆ, ਐਡਾ ਮਸਲਾ ਹੈ ਨਹੀਂ ਸੀ।
ਦੇਖੋ, ਜਦੋਂ ਕਿਸੇ ਦਾ ਨਾਮ ਹੁੰਦਾ ਨਾ ਜੋਗੇਸ਼, ਉਦੋਂ ਮਸਲੇ ਚੱਕੇ ਜਾਂਦੇ ਹੁੰਦੇ ਨੇ, ਜਦੋਂ ਜਦੋਂ ਬੰਦਾ ਨਾਮੀ ਹੋਵੇ।
ਚੱਕੇ ਜਾਂਦੇ ਨੇ। ਯੈਸ।
ਤਾਂ ਪਿੰਕੀ ਧਾਲੀਵਾਲ ਦੇ ਜਾਂ ਪਿੰਕੀ ਧਾਲੀਵਾਲ ਨਾਲ ਜਾਂ ਉਹਨਾਂ ਦੇ ਕਿਸੇ ਨਜ਼ਦੀਕੀ ਨਾਲ ਤੁਹਾਡੀ ਇਸ ਮੁਤੱਲਕ ਕੋਈ ਗੱਲਬਾਤ ਹੋਈ?
ਨਹੀਂ, ਮੇਰੇ ਹਾਂ, ਪਿੰਕੀ ਧਾਲੀਵਾਲ ਦੇ ਕੁਝ ਨਜ਼ਦੀਕੀ ਮੈਨੂੰ ਜਾਣਦੇ ਨੇ ਤੇ ਜਿਨ੍ਹਾਂ ਨਾਲ ਮੇਰੀ ਗੱਲ ਹੋਈ ਹੈ, ਤੇ ਉਹ ਵੀ ਇਹ ਕਹਿ ਰਹੇ ਨੇ ਵੀ ਇਹ ਮਸਲਾ ਬਹਿ ਕੇ ਹੱਲ ਕੀਤਾ ਜਾ ਸਕਦਾ ਸੀ, ਇਹ ਐਡਾ ਵੱਡਾ ਮਸਲਾ ਨਹੀਂ ਸੀ ਜਿੱਡਾ ਬਣਾ ਲਿਆ ਗਿਆ। ਜਿਹੜਾ ਖਾਸ ਤੌਰ ਤੇ ਜਿਹੜਾ ਕਾਨੂੰਨੀ ਐਕਸ਼ਨ ਹੋ ਗਿਆ, ਉਹ ਹਾਈ ਕੋਰਟ ਨੇ ਵੀ ਕਹਿਤਾ ਵੀ ਇਹ ਤਾਂ ਕੋਈ ਬਣਦਾ ਨਹੀਂ ਹੈਗਾ, ਵੀ ਤੁਸੀਂ ਇਹ ਤਾਂ ਬਹਿ ਕੇ ਮਸਲਾ ਹੱਲ ਕਰ ਸਕਦੇ ਸੀ, ਵੀ ਸਾਡਾ ਟਾਈਮ ਕਿਉਂ ਖਰਾਬ ਕਰ ਰਹੇ ਹੋ। ਉਹਨਾਂ ਨੇ ਹਾਈ ਕੋਰਟ ਨੇ ਉਹਨਾਂ ਨੂੰ ਕਹਿ ਲਓ ਕਿ ਮਾਣਯੋਗ ਨੇ ਉੱਥੋਂ ਸਿੱਧਾ ਹੀ ਉਹਨਾਂ ਨੂੰ ਬਰੀਓ ਕਰਤਾ ਵੀ ਤੁਸੀਂ ਆਪਣੇ ਘਰ ਜਾ ਸਕਦੇ ਹੋ। ਇਹ ਮਸਲਾ ਉਹ ਮੈਂ ਜਿੰਨੀ ਨਜ਼ਦੀਕੀਆਂ ਨਾਲ ਗੱਲ ਹੋਈ, ਉਹ ਕਹਿੰਦੇ ਬਹਿ ਕੇ ਹੱਲ ਹੋ ਸਕਦਾ ਸੀ। ਅਗਰ ਸੁਨੰਦਾ ਨੂੰ ਕੋਈ ਪ੍ਰੋਬਲਮ ਸੀ ਵਾਕਈ ਤਾਂ ਉਹ ਬਹਿ ਕੇ ਇਹ ਮਸਲੇ ਨਿਬੜ ਸਕਦੇ ਸੀ, ਬਟ ਇਹ ਬਾਹਰ ਆਏ ਤਾਂ ਮਿਸਯੂਜ਼ ਹੀ ਹੋਇਆ। ਹੁਣ ਇਸ ਮਸਲੇ ਦਾ ਸਭ ਲੋਕ ਚਰਚਾ ਕਰ ਰਹੇ ਨੇ, ਬਟ ਹੱਲ ਤੇ ਗੱਲ ਕੋਈ ਨਹੀਂ ਕਰ ਰਿਹਾ। ਤੇ ਮੈਨੂੰ ਲੱਗਦਾ ਅੱਜ ਵੀ ਉਸ ਨੂੰ ਬਹਿ ਕੇ ਦੋਨਾਂ ਨੂੰ ਆਹਮੋ ਸਾਹਮਣੇ ਬਹਿ ਕੇ ਮਸਲੇ ਤੇ ਗੱਲ ਕਰਨੀ ਚਾਹੀਦੀ ਆ ਤੇ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਦੀ ਐਜ਼ ਪ੍ਰੋਡਿਊਸਰ ਤੇ ਆਰਟਿਸਟ ਜੋ ਉਹਨਾਂ ਦੀ ਕੋਲੈਬੋਰੇਸ਼ਨ ਪਿਛਲੇ 7 ਸਾਲਾਂ ਤੋਂ ਚੱਲੀ ਆ ਰਹੀ ਸੀ ਨਾ, ਬਹੁਤ ਕਮਾਲ ਦੀ ਸੀ। ਐਡੇ ਵੱਡੇ ਹਿੱਟ ਗਾਣੇ ਦੋਨਾਂ ਨੇ ਮਿਲ ਕੇ ਦਿੱਤੇ ਨੇ। ਜਿੱਦਾਂ ਸੁਨੰਦਾ ਸ਼ਰਮਾ ਨੇ ਮੈਨੂੰ ਲੱਗਦਾ ਬਿਜ਼ਨਸ ਕਰਕੇ ਦਿੱਤਾ ਉਹ ਪਿੰਕੀ ਧਾਲੀਵਾਲ ਨੂੰ, ਜਾਂ ਜਿੰਨਾ ਪੈਸਾ ਪਿੰਕੀ ਧਾਲੀਵਾਲ ਨੇ ਸੁਨੰਦਾ ਸ਼ਰਮਾ ਤੇ ਲਾਇਆ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਤੇ ਸੁਨੰਦਾ ਸ਼ਰਮਾ ਜਿਸ ਵੀ ਲੈਵਲ ਤੇ, ਉਹਦੇ 'ਚ ਪਿੰਕੀ ਧਾਲੀਵਾਲ ਦਾ ਯੋਗਦਾਨ, ਉਹ 'ਚ ਕੋਈ ਸ਼ੱਕ ਨਹੀਂ। ਸੁਨੰਦਾ ਦਾ ਆਪਣਾ ਵੀ ਟੈਲੈਂਟ ਹੈ, ਉਹਦੇ 'ਚ ਵੀ ਕੋਈ ਸ਼ੱਕ ਨਹੀਂ। ਇਹ ਪ੍ਰੋਡਿਊਸਰ ਤੇ ਆਰਟਿਸਟ ਦੀ ਜੋੜੀ ਇੰਡਸਟਰੀ 'ਚ ਮਿਸਾਲ ਸੀ। ਅਸੀਂ ਐਗਜ਼ਾਮਪਲਾਂ ਦਿੰਦੇ ਹੁੰਦੇ ਸੀ ਵੀ ਦੇਖੋ ਪਿੰਕੀ ਧਾਲੀਵਾਲ ਕਿਵੇਂ ਸੁਨੰਦਾ ਸ਼ਰਮਾ ਨੂੰ ਕਿਸ ਲੈਵਲ ਤੇ ਲੈ ਕੇ ਗਿਆ, ਤੇ ਅਸੀਂ ਇਹ ਵੀ ਸੋਚਦੇ ਹੁੰਦੇ ਸੀ ਵੀ ਦੇਖੋ ਸੁਨੰਦਾ ਸ਼ਰਮਾ ਕਿੰਨੇ ਡੈਡੀਕੇਸ਼ਨ ਦੇ ਨਾਲ ਪਿੰਕੀ ਧਾਲੀਵਾਲ ਨਾਲ ਮਿਲ ਕੇ ਕੰਮ ਕਰ ਰਹੀ ਹੈ, ਤੇ ਅੱਜ ਦੋਵੇਂ ਟੌਪ ਤੇ ਨੇ। ਬਟ ਆਹ ਹੋ ਜਾਊਗਾ ਇਹ ਸੁਣ ਕੇ ਅਸੀਂ ਵੀ ਸਾਰੇ ਹੈਰਾਨ ਆ, ਤੇ ਇਹ ਮਸਲਾ ਇੱਥੇ ਜਾਣਾ ਨਹੀਂ ਚਾਹੀਦਾ ਸੀ, ਇਹ ਬਹੁਤ ਜਲਦੀ ਸੋਲਵ ਹੋ ਜਾਂਦਾ। ਜਿੱਦਾਂ ਤੁਸੀਂ ਕਿਹਾ ਕਿ ਸੁਨੰਦਾ ਬਹੁਤ ਦੁਖੀ ਹੈ ਜਾਂ ਭਰੀ ਹੋਈ ਆ, ਸ਼ਾਇਦ ਕਿਤੇ ਨਾ ਕਿਤੇ ਦੂਜੇ ਪੱਖ ਤੋਂ ਵੀ ਜੇ ਗਲਤੀ ਹੋਈ ਹੈ ਜਾਂ ਮਿਸਟੇਕ ਕੋਈ ਹੋਈ ਆ ਤਾਂ ਉਹਨਾਂ ਨੂੰ ਇਹ ਬਹਿ ਕੇ ਵਿਚਾਰਨਾ ਚਾਹੀਦਾ ਸੀ, ਕਿਉਂਕਿ ਦੋਨਾਂ ਨੇ ਇੱਕ ਦੂਜੇ ਲਈ ਕੀਤਾ ਬਹੁਤ। ਤੇ ਸੁਨੰਦਾ
ਪਰ ਮੈਨੂੰ ਨਹੀਂ ਲੱਗਦਾ ਜੋਗੇਸ਼ ਹੁਣ ਬਹਿ ਕੇ ਮਸਲਾ ਹੱਲ ਹੋਇਆ। ਹੁਣ ਤੱਕ ਮਸਲਾ ਬਾਹਰ ਨਿਕਲ ਗਿਆ ਨਾ, ਹੁਣ ਤਾਂ ਕਹਿੰਦੇ ਬੰਦੂਕ ਚੋਂ ਗੋਲੀ ਨਿਕਲ ਚੁੱਕੀ ਹੈ।
ਹਾਂ, ਬੰਦੂਕ ਚੋਂ ਗੋਲੀ ਨਿਕਲ ਗਈ ਤੇ ਇਹਦਾ ਲਾਸ ਬਹੁਤ ਹੋਇਆ, ਇਹਦਾ ਬਹੁਤ ਅਸਰ ਨੈਗੇਟਿਵ ਵੀ ਜਾਂਦਾ। ਜਿਵੇਂ ਬਹੁਤੇ ਨਾ ਹੁਣ ਆਰਟਿਸਟ ਕਹਿੰਦੇ ਨੇ ਵੀ ਸਾਨੂੰ ਪ੍ਰੋਡਿਊਸਰਾਂ ਨੇ ਸਾਈਨ ਕੀਤਾ, ਸਾਡਾ ਕੰਮ ਨਹੀਂ ਕੀਤਾ, ਸਾਨੂੰ ਪ੍ਰੋਡਿਊਸਰਾਂ ਨੇ ਹਰਾਸ ਕੀਤਾ। ਕਈ ਪ੍ਰੋਡਿਊਸਰਾਂ ਨੂੰ ਆਰਟਿਸਟ ਵੀ ਹਰਾਸ ਕਰਦੇ ਨੇ। ਤਾੜੀ ਫੇਰ ਉੱਥੇ ਗੱਲ ਆ ਗਈ, ਇਹ ਨਾ ਅੰਡਰਸਟੈਂਡਿੰਗ ਦੀ ਗੱਲ ਆ। ਜਿੰਨਾ ਚਿਰ ਤੁਹਾਡੀ ਬੈਟਰ ਅੰਡਰਸਟੈਂਡਿੰਗ ਆ, ਓਨਾ ਚਿਰ ਇੱਕ ਆਰਟਿਸਟ ਤੇ ਪ੍ਰੋਡਿਊਸਰ, ਬਿਨਾਂ ਪ੍ਰੋਡਿਊਸਰ ਤੋਂ ਆਰਟਿਸਟ ਜ਼ੀਰੋ ਆ।
ਅੱਛਾ, ਇੱਕ ਹੋਰ ਚੀਜ਼ ਹੈ, ਜਿਵੇਂ ਹੁਣ ਆਹ ਮੌਜੂਦਾ ਸਿਨੈਰੀਓ ਸਾਰਾ ਜੋਗੇਸ਼ ਚੱਲ ਰਿਹਾ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਐਂਟਰਟੇਨਮੈਂਟ ਇੰਡਸਟਰੀ ਤੇ ਕਿੰਨਾ ਕੁ ਵੱਡਾ ਇਫੈਕਟ ਪਏਗਾ? ਕਿੰਨੇ ਕੁ ਜਿਹੜੇ ਪ੍ਰੋਡਿਊਸਰ ਨੇ ਜਾਂ ਕਿੰਨੇ ਕੁ ਜਿਹੜੇ ਕਲਾਕਾਰ ਨੇ ਉਹ ਡਰਨਗੇ ਕਿਸੇ ਨਾਲ ਬੌਂਡ ਹੋਣ ਦੇ ਲਈ? ਕਿੰਨੇ ਕੁ ਪ੍ਰੋਡਿਊਸਰ ਸੋਚਣਗੇ ਕਿਸੇ ਨੂੰ, ਨਵੇਂ ਮੁੰਡੇ ਨੂੰ ਜਾਂ ਨਵੀਂ ਕੁੜੀ ਨੂੰ ਚੱਕਣ ਦੇ ਲਈ ਕਿ ਅਗਰ ਅਸੀਂ ਤੇ ਪੈਸਾ ਲਾਵਾਂਗੇ ਕਿਤੇ ਕੱਲ੍ਹ ਨੂੰ ਸਾਨੂੰ ਹੀ ਨਾ ਇਸ ਤਰੀਕੇ ਨਾਲ ਕਹੇ, ਜਿਸ ਤਰੀਕੇ ਨਾਲ ਹੁਣ ਅੱਜ ਪਿੰਕੀ ਧਾਲੀਵਾਲ ਕਹਿ ਰਿਹਾ ਕਿ ਕਿਸੇ ਦੇ ਨਿਆਣੇ ਨੂੰ ਰੋਟੀ ਪਾਉਣਾ ਸਭ ਤੋਂ ਵੱਡਾ ਗੁਨਾਹ।
ਇਹਦਾ ਸਭ ਤੋਂ ਵੱਧ ਅਸਰ ਕੀ ਹੁੰਦਾ, ਇਹ ਅੱਜ ਤੋਂ ਨਹੀਂ, ਇਹ ਅਸਰ ਆਲਰੇਡੀ ਹੋਇਆ ਵਾ ਵਿੱਕੀ, ਗੁਰਪ੍ਰੀਤ ਜੀ, ਕਿ ਪ੍ਰੋਡਿਊਸਰ ਸ਼ਰਤਾਂ ਬਹੁਤ ਟਾਈਟ ਕਰ ਦਿੰਦਾ ਆਰਟਿਸਟ ਦੀਆਂ, ਤੇ ਆਰਟਿਸਟ ਜਿਹੜਾ ਸਟਰਗਲ ਕਰ ਰਿਹਾ, ਉਹ ਇੱਕ ਵਾਰ ਤਾਂ ਐਕਸਾਈਟਮੈਂਟ ਚ ਆ ਕੇ ਸਾਈਨ ਕਰ ਦਿੰਦਾ ਕਿ ਮੈਨੂੰ ਰਹਿਣ ਲਈ ਮਿਲ ਰਿਹਾ, ਮੈਨੂੰ ਖਾਣ ਲਈ ਮਿਲ ਰਿਹਾ, ਮੇਰੇ ਗਾਣੇ ਆ ਰਹੇ ਨੇ, ਮੈਨੂੰ ਫਿਲਮ 'ਚ ਲੈ ਲਿਆ। ਪਰ ਪ੍ਰੋਡਿਊਸਰ ਨੇ ਸ਼ਰਤਾਂ ਬਹੁਤ ਟਾਈਟ ਕੀਤੀਆਂ ਹੁੰਦੀਆਂ ਨੇ, ਕਿਉਂਕਿ ਜਿਹਨੇ ਪੈਸਾ ਲਾਉਣਾ ਉਹ ਤੁਹਾਡੇ ਹੱਥ ਵੱਢ ਦਿੰਦਾ ਇੱਕ ਤਰੀਕੇ ਨਾਲ ਕਿ ਅਸੀਂ ਤੈਨੂੰ ਸਿਰਫ 20% ਦੇਣਾ, 80% ਤੇਰੀ ਸਾਡੀ ਹੈ। ਉਦੋਂ ਆਰਟਿਸਟ ਨੂੰ ਜ਼ਰੂਰਤ ਹੁੰਦੀ ਆ, ਉਹ ਸਟਰਗਲ 'ਚ ਹੁੰਦਾ, ਉਹ ਕਿਤੇ ਵੀ ਸਾਈਨ ਕਰ ਦਿੰਦਾ, ਦਿਮਾਗ ਉਹਦੇ ਕੋਲ ਉਦੋਂ ਵੀ ਹੁੰਦਾ, ਰਾਈਟ? ਪਰ ਜਦੋਂ ਉਹ ਹਿੱਟ ਹੋ ਜਾਂਦਾ, ਸਟਾਰ ਬਣ ਜਾਂਦਾ, ਉਹਨੂੰ ਐਂ ਲੱਗਦਾ ਵੀ ਹੁਣ ਸ਼ਾਇਦ ਕਿਤੇ ਨਾ ਕਿਤੇ ਮੇਰੀ ਵਰਥ ਵੱਧ ਗਈ, ਮੇਰੀ ਕੀਮਤ ਵੱਧ ਗਈ, ਜਾਂ ਆਲੇ ਦੁਆਲੇ ਤੋਂ ਵੀ ਸੁਣ ਕੇ ਉਹ ਆਰਟਿਸਟ ਇਹ ਸੋਚਣ ਲੱਗ ਜਾਂਦਾ ਕਿ ਨਹੀਂ ਯਾਰ, ਹੁਣ ਤਾਂ ਮੈਨੂੰ 40% ਲੈਣਾ ਚਾਹੀਦਾ, ਹੁਣ ਮੈਨੂੰ 60% ਲੈਣਾ ਚਾਹੀਦਾ। ਉੱਥੋਂ ਡਿਸਪਿਊਟ ਦੀ ਸ਼ੁਰੂਆਤ ਹੁੰਦੀ ਆ। ਪ੍ਰੋਡਿਊਸਰ ਵੀ ਇੱਕ ਈਗੋ ਲੈ ਕੇ ਚੱਲਦਾ ਕਿ I am the ਮੈਨ ਜਿਹਨੇ ਤੈਨੂੰ ਬਣਾਇਆ, ਤੇ ਆਰਟਿਸਟ ਵੀ ਫਿਰ ਇੱਕ ਈਗੋ 'ਚ ਆ ਜਾਂਦਾ ਕਿ ਯਾਰ ਮੇਰੀ ਬਦੌਲਤ ਆਪਣੀ ਕੰਪਨੀ ਐਡੀ ਹੋਈ ਹੈ, ਜੇ ਮੈਂ ਗਾਉਂਦਾ ਸੀ ਜਾਂ ਮੈਂ ਐਕਟ ਕੀਤਾ ਜਾਂ ਮੈਂ ਫਿਲਮ ਕੀਤੀ ਤਾਂ ਹੀ ਤੁਸੀਂ ਐਡ। ਸੋ ਫਿਰ ਦੋਵੇਂ ਪਾਸੇ ਈਗੋ ਪ੍ਰੋਬਲਮ ਆ ਜਾਂਦੀ ਹੈ ਜਿੱਥੇ ਪੈਸਾ ਆ ਜਾਂਦਾ। ਨੈਗੇਟਿਵ ਅਸਰ ਇਹੀ ਹੈ ਇੰਡਸਟਰੀ ਤੇ ਕਿ ਪ੍ਰੋਡਿਊਸਰ ਆਰਟਿਸਟ ਦੀਆਂ ਹੁਣ ਡੇ ਬਾਈ ਡੇ ਸ਼ਰਤਾਂ ਲਿਖਤ ਰੂਪ ਦੇ ਵਿੱਚ ਹੋਰ ਟਾਈਟ ਕਰਦਾ, ਤੇ ਆਰਟਿਸਟ ਇਦਾਂ ਦਾ ਦਿਮਾਗ ਹੁੰਦਾ, ਉਹ ਪਹਿਲਾਂ ਤਾਂ ਸ਼ਰਤਾਂ ਕਬੂਲ ਕਰ ਲੈਂਦਾ, ਪਰ ਜਦੋਂ ਉਹਦੀ ਦੁਕਾਨ ਥੋੜ੍ਹੀ ਜਿਹੀ ਚੱਲ ਪੈਂਦੀ ਹੈ, ਫਿਰ ਉਹੀ ਸ਼ਰਤਾਂ ਉਹਦੇ ਲਈ ਬੰਦਿਸ਼ ਬਣਦੀਆਂ ਨੇ, ਤੇ ਉਹੀ ਬੰਦਿਸ਼ ਆਰਟਿਸਟ ਨੂੰ ਕਈ ਵਾਰ ਕੋਈ ਗਲਤ ਕਦਮ ਚੱਕਣ ਤੇ ਮਜਬੂਰ ਕਰਦੀ ਹੈ, ਕਈ ਵਾਰ ਇੰਡਸਟਰੀ ਛੱਡਣ ਲਈ ਮਜਬੂਰ ਕਰਦੀ ਹੈ। ਇਹ ਤੋਂ ਪਹਿਲਾਂ ਤੁਸੀਂ ਹਸਨ ਮਾਣਕ ਜੀ ਦਾ ਮਸਲਾ, ਰਾਈਟ? ਉਹ ਇੱਥੇ ਉਹ ਸੇਮ ਚੀਜ਼ ਆ, ਰਾਈਟ?
ਬਿਲਕੁਲ।
ਐਦਾਂ ਫਿਰ ਮਸਲੇ ਬਣਦੇ ਨੇ ਤੇ ਉਹ ਮੀਡੀਆ ਦਾ ਚਰਚਾ ਹੁੰਦਾ ਤੇ ਲੋਕਾਂ 'ਚ ਗੱਲਾਂ ਫੈਲਦੀਆਂ ਨੇ, ਬਦਨਾਮ ਇੰਡਸਟਰੀ ਹੋ ਜਾਂਦੀ ਹੈ। ਬਹੁਤ ਸਾਰੇ ਚੰਗੇ ਆਰਟਿਸਟ ਵੀ ਨੇ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਅੱਜ ਵੀ ਆਰਟਿਸਟਾਂ ਨਾਲ ਸੋਹਣਾ ਕੰਮ ਕਰ ਰਹੀਆਂ ਨੇ, ਰਾਈਟ?
ਬਿਲਕੁਲ, ਖਾਸ ਤੌਰ ਤੇ ਇਹ ਬੜੀ ਅਹਿਮ ਚੀਜ਼ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ, ਪੂਰਾ ਇਹ ਜਿਹੜਾ ਵਾਕਿਆ ਮੁੱਦਾ ਸੋਸ਼ਲ ਮੀਡੀਆ ਤੇ ਵੀ ਕਾਫੀ ਸੁਰਖੀਆਂ ਬਟੋਰ ਰਿਹਾ, ਮੈਨੂੰ ਨਹੀਂ ਲੱਗਦਾ ਕਿ ਹੁਣ ਕੋਈ ਕਲਾਕਾਰ ਪ੍ਰੋਡਿਊਸਰ ਤੱਕ ਪਹੁੰਚ ਕਰੂਗਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਯੋਗੇਸ਼, ਅਗਲਾ ਕਹਿੰਦਾ ਹੈ ਅਸੀਂ ਆਪਣੇ ਤਰੀਕੇ ਨਾਲ ਹੀ ਫੇਮਸ ਹੋ ਜਾਈਏ। ਹਾਲਾਂਕਿ ਸੁਨੰਦਾ ਸ਼ਰਮਾ ਨੇ ਵੀ ਪਹਿਲਾਂ ਜਦੋਂ ਉਸ ਦੇ ਵਿੱਚ ਮੈਂ ਦੇਖਿਆ ਸੀ, ਆਪਾਂ ਸਾਰਿਆਂ ਨੇ ਦੇਖਿਆ ਕਿ ਉਹਨੇ ਇੱਕ ਸੈਲਫੀ ਦੇ ਤੌਰ ਤੇ ਇੱਕ ਗੀਤ ਜਿਹੜਾ ਗਾਇਆ ਸੀ, ਉਸ ਤੋਂ ਬਾਅਦ ਸੁਨੰਦਾ ਇਸ ਤਰੀਕੇ ਨਾਲ ਫੇਮਸ ਹੁੰਦੀ ਗਈ ਕਿ ਅੱਜ ਬੁਲੰਦੀਆਂ।
ਇੱਥੇ ਮੈਂ ਇੱਕ ਗੱਲ ਐਡ ਕਰਨੀ ਚਾਹੂੰਗਾ। ਆਰਟਿਸਟ ਕੋਸ਼ਿਸ਼ ਕਰਦੇ ਨੇ ਵੀ ਮੈਂ ਇਕੱਲਾ ਫੇਮਸ ਹੋ ਜਾਂ, ਬਟ ਇਹ ਬਹੁਤ ਮਤਲਬ ਕਹਿ ਲਓ ਕਿ ਨਾ ਮੰਨਣਯੋਗ ਜਿਹੀ ਗੱਲ ਹੈ।
ਹਾਂ।
ਇੱਕ ਪ੍ਰੋਡਿਊਸਰ ਦਾ ਆਰਟਿਸਟ ਦੇ ਪਿੱਛੇ ਹੋਣਾ, ਇੰਡਸਟਰੀ 'ਚ ਉਸ ਨੂੰ ਐਸਟੈਬਲਿਸ਼ ਕਰਨਾ। ਜਿਵੇਂ ਕਿ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹੁਣ, ਬਹੁਤੇ ਲੋਕ, ਸ਼ਿਲਪਾ ਸ਼ੈੱਟੀ ਬਹੁਤ ਵੱਡੇ ਸਟਾਰ ਨੇ, ਉਹਨਾਂ ਨੇ ਸੁਨੰਦਾ ਸ਼ਰਮਾ ਦੇ ਗਾਣੇ ਤੇ ਕਈ ਵਾਰ ਕੋਈ ਰੀਲ ਬਣਾਈ ਤੇ ਪਾਈ। ਹੁਣ ਲੋਕ, ਆਮ ਲੋਕ ਇਹ ਸੋਚਦੇ ਨੇ ਵੀ ਸ਼ਿਲਪਾ ਸ਼ੈੱਟੀ ਸੁਨੰਦਾ ਸ਼ਰਮਾ ਦੀ ਫੈਨ ਆ, ਉਹਨੇ ਤਾਂ ਰੀਲ ਪਾਤੀ, ਬਟ ਉਹ ਪੇਡ ਐਡਵਰਟੀਜ਼ਮੈਂਟ ਹੁੰਦੀ ਆ। ਸ਼ਿਲਪਾ ਸ਼ੈੱਟੀ ਨੂੰ ਪੈਸੇ ਗਏ ਪਿੰਕੀ ਧਾਲੀਵਾਲ ਵੱਲੋਂ ਕਿ ਆਰਟਿਸਟ ਨੂੰ ਪ੍ਰਮੋਟ ਕਰਨ ਲਈ ਸਾਡੇ ਆਰਟਿਸਟ ਦੇ ਗਾਣੇ ਤੇ ਰੀਲ ਬਣਾਓ। ਕੋਈ ਵੀ ਆਰਟਿਸਟ ਆ, ਕੋਈ ਵੀ ਅੱਜ ਕਿਸੇ ਲਈ ਫ੍ਰੀ ਕੰਮ ਨਹੀਂ ਕਰਦਾ। ਇੱਕ ਬ੍ਰਾਂਡਿੰਗ ਬਹੁਤ ਜ਼ਰੂਰੀ ਹੈ ਆਰਟਿਸਟ ਦੀ। ਇਹ ਮੈਂ ਸਿਰਫ ਇੱਕ ਐਗਜ਼ਾਮਪਲ ਦਿੱਤੀ ਹੈ। ਇੱਕ ਪ੍ਰੋਡਿਊਸਰ ਦਾ ਮਾਰਕੀਟ 'ਚ ਬਣੇ ਰਹਿਣਾ, ਆਰਟਿਸਟ ਦਾ ਮਾਰਕੀਟ 'ਚ ਬਣੇ ਰਹਿਣਾ, ਦੋਨਾਂ ਨੂੰ ਇੱਕ ਦੂਜੇ ਦੀ ਬਹੁਤ ਜ਼ਰੂਰਤ ਆ। ਅਗਰ ਕਿਸੇ ਆਰਟਿਸਟ ਨੂੰ ਪ੍ਰੋਡਿਊਸਰ ਮਿਲ ਜਾਂਦਾ ਤਾਂ ਉਹਦੇ ਇੰਡਸਟਰੀ 'ਚ ਜਲਦੀ ਉੱਪਰ ਜਾਣ ਦੇ ਚਾਂਸਸ ਵੱਧ ਜਾਂਦੇ ਨੇ, ਪਰ ਉਸ ਨੂੰ ਉਸ ਦੀਆਂ ਸ਼ਰਤਾਂ 'ਚ ਆਉਣਾ ਪਊਗਾ, ਕਿਉਂਕਿ ਜੋ ਕੋਈ ਕਿਸੇ ਤੇ ਪੈਸਾ ਲਾ ਰਿਹਾ ਤਾਂ ਆਬਵੀਅਸਲੀ ਫਿਰ ਉਹ ਉਹਦੇ ਤੋਂ ਉਮੀਦ ਵਾਪਸ ਵੀ ਰੱਖ ਰਿਹਾ ਕਿ ਤੂੰ ਮੈਨੂੰ ਕਮਾ ਕੇ ਵੀ ਦੇਣੇ ਆ। ਪਰ ਡਿਸਪਿਊਟ ਫਿਰ ਉੱਥੇ ਹੀ ਆਉਂਦਾ ਜਦੋਂ ਕੰਮ ਚੱਲ ਪੈਂਦਾ, ਪੈਸਾ ਵਿੱਚ ਆ ਜਾਂਦਾ, ਫਿਰ ਡਿਸਪਿਊਟ ਕ੍ਰੀਏਟ ਹੁੰਦੇ ਨੇ ਤੇ ਫਿਰ ਆਰਟਿਸਟ ਤੰਗ ਹੁੰਦਾ, ਤੇ ਤੰਗ ਹੋ ਕੇ ਫਿਰ ਸ਼ਾਇਦ ਪ੍ਰੋਡਿਊਸਰ ਵੀ ਕੁਝ ਗਲਤੀਆਂ ਕਰਦੇ ਨੇ, ਪ੍ਰੋਡਿਊਸਰ ਵੀ ਗਲਤੀਆਂ ਕਰਦੇ ਨੇ, ਇੱਦਾਂ ਨਹੀਂ, ਫਿਰ ਕਿਤੇ ਆਰਟਿਸਟ ਵੀ ਗਲਤ ਹੁੰਦੇ ਨੇ, ਰਾਈਟ?
ਗਲਤ ਕੰਮ
ਦੋਨਾਂ ਪੱਖਾਂ 'ਚੋਂ ਕੋਈ ਨਾ ਕੋਈ ਗਲਤੀ ਹੁੰਦੀ ਆ ਤੇ ਫਿਰ ਇੱਦਾਂ ਦਾ ਡਿਸਪਿਊਟ ਸਾਹਮਣੇ ਆਉਂਦਾ। ਤੇ ਇਹ ਜਦੋਂ ਦਾ ਇਹ ਡਿਸਪਿਊਟ ਸਾਹਮਣੇ ਆਇਆ, ਮੈਨੂੰ ਵੀ ਐਜ਼ ਅ ਐਂਟਰਟੇਨਮੈਂਟ ਦੇ ਮੈਂ ਪਾਰਟ ਆ ਇੰਡਸਟਰੀ ਦਾ, ਮੈਨੂੰ ਵੀ ਬੜਾ ਦੁੱਖ ਹੋ ਰਿਹਾ ਵੀ ਬੜੀ ਸੋਹਣੀ ਕਮਾਲ ਦੀ ਜੋੜੀ ਸੀ ਪ੍ਰੋਡਿਊਸਰ ਤੇ ਆਰਟਿਸਟ ਦੀ, ਬੜਾ ਇਹਨਾਂ ਨੇ ਰਾਜ ਕੀਤਾ, ਬੜੇ ਕਮਾਲ ਦੇ ਹਿੱਟ ਗਾਣੇ ਦਿੱਤੇ, ਬਟ ਇਹ ਜੋ ਹੋਇਆ ਇਹ ਬਹੁਤ ਗਲਤ ਹੋਇਆ ਤੇ ਇਹ ਐਕਸੈਪਟ ਨਹੀਂ ਹੋ ਰਿਹਾ, ਕਿਉਂਕਿ ਪਿੰਕੀ ਧਾਲੀਵਾਲ ਵੀ ਕੋਈ ਛੋਟੇ ਪ੍ਰੋਡਿਊਸਰ ਨਹੀਂ, ਉਹਨਾਂ ਦਾ ਜੇਲ੍ਹ ਜਾਣਾ ਆਪਣੇ ਆਪ ਦੇ ਵਿੱਚ ਇੱਕ ਮਾੜੀ ਗੱਲ ਆ। ਸੁਨੰਦਾ ਸ਼ਰਮਾ ਦਾ ਦੁਖੀ ਹੋਣਾ ਵੀ ਇੱਕ ਮਾੜੀ ਗੱਲ ਆ। ਉਹਨਾਂ ਦੋਨਾਂ ਨੂੰ ਇਹ ਮਸਲੇ ਬੈਠ ਕੇ ਨਿਬੇੜਨੇ ਚਾਹੀਦੇ ਸੀ, ਇਹ ਇਸ ਲੈਵਲ ਤੇ ਗੱਲਾਂ ਨਹੀਂ ਜਾਣੀਆਂ ਚਾਹੀਦੀਆਂ ਸੀ, ਕਿਉਂਕਿ ਪਿੰਕੀ ਧਾਲੀਵਾਲ ਇਹੋ ਜਿਹਾ ਇਨਸਾਨ ਹੈ ਜਿਹਨੇ 30, 35, 40 ਹਜ਼ਾਰ ਪਤਾ ਨਹੀਂ ਕਿੰਨਾ ਕੁ ਗਾਣਾ ਇੰਡਸਟਰੀ ਨੂੰ ਦਿੱਤਾ ਹੋਊਗਾ, ਰਾਈਟ?
ਬਿਲਕੁਲ ਵੱਡੀ ਗੱਲ ਹੈ ਇਹ।
ਤੇ ਸੁਨੰਦਾ ਦੇ ਨਾਲ ਕਿਉਂਕਿ ਉਹ ਆਰਟਿਸਟ ਨੇ, ਸਟਾਰ ਨੇ, ਨਵੇਂ ਜਿਹੜੇ ਕਿ ਸੋਸ਼ਲ ਮੀਡੀਆ ਯੂਜ਼ਰ ਨੇ ਜਾਂ ਆਰਟਿਸਟ, ਉਹਨਾਂ ਦੇ ਪੱਖ ਚ ਆਏ ਨੇ, ਚੰਗੀ ਗੱਲ ਆ।
ਔਰ
ਸੁਨੰਦਾ ਨਾਲ ਵੀ ਜੇ ਕੋਈ ਗਲਤ ਹੋਇਆ ਤਾਂ ਆਪਾਂ ਨੂੰ ਉਹਨਾਂ ਨਾਲ ਵੀ ਖੜਨਾ ਚਾਹੀਦਾ, ਪਰ ਇਹ ਮਸਲੇ ਬੈਠ ਕੇ ਸੁਲਝਾਉਣੇ ਵਾਲੇ ਨੇ, ਨਾ ਕਿ ਇੱਦਾਂ ਸੋਸ਼ਲ ਮੀਡੀਆ ਤੇ ਖਿਲਾਰਾ ਪਾ ਕੇ। ਬਟ ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਉਹਨਾਂ ਨੇ ਇੱਕ ਪੋਸਟ ਪਾਤੀ ਤੇ ਲੋਕ ਬੜੀ ਜਲਦੀ ਸੁਨੰਦਾ ਨਾਲ ਕਨੈਕਟ ਕਰ ਗਏ। ਬਟ ਮਸਲਾ, ਕਿਉਂਕਿ ਬਹੁਤ ਸਾਰੇ ਲੋਕ ਪਿੰਕੀ ਧਾਲੀਵਾਲ ਦੀ ਸਪੋਰਟ 'ਚ ਵੀ ਖੜੇ ਨੇ, ਬਟ ਮਸਲਾ ਇਹ ਆ ਕਿ ਜੋ ਪੋਸਟਾਂ ਨੇ ਜਾਂ ਜੋ ਪਿੰਕੀ ਧਾਲੀਵਾਲ ਕਹਿ ਰਿਹਾ ਵੀ ਉਹਨਾਂ 'ਚੋਂ ਸੱਚਾ ਕੌਣ ਹੈ, ਰਾਈਟ? ਤੇ ਸੱਚਾਈ ਉਦੋਂ ਹੀ ਪਤਾ ਲੱਗੂ ਜਦੋਂ ਦੋਨਾਂ 'ਚੋਂ ਸਾਹਮਣੇ ਬਹਿ ਕੇ ਕਿਸੇ ਦੀ ਕੋਈ ਗੱਲਬਾਤ ਸਾਹਮਣੇ ਆਊਗੀ। ਐਦਾਂ ਉਹ ਆਪਣਾ ਪੱਖ ਦੱਸ ਰਹੇ ਨੇ, ਉਹ ਆਪਣਾ ਦੱਸ ਰਹੇ ਨੇ, ਸੋ ਐਦਾਂ ਦਾ ਸਿਰਫ ਲੋਕਾਂ ਨੂੰ ਮਸਾਲਾ ਮਿਲ ਰਿਹਾ ਤਾਂ people will discuss, that's it.
ਮਸਲਾ ਫਿਰ ਉੱਥੇ ਆ ਗਿਆ ਨਾ ਜੋਗੇਸ਼ ਕਿ ਆਖਰ ਬੈਠ ਕੇ ਮਸਲਾ ਹੱਲ ਹੋ ਸਕਦਾ ਸੀ, ਲੇਕਿਨ ਹੁਣ ਨਹੀਂ ਹੋਣਾ, ਕਹਿੰਦੇ ਤੀਰ ਕਮਾਨ ਦੇ ਵਿੱਚੋਂ ਨਿਕਲ ਚੁੱਕਿਆ।
ਯੈਸ. ਤੇ ਇਹਦਾ ਇਸ਼ੂ ਇਹੀ ਆਉਣਾ ਵੀ ਕਿ ਗੁਰਪ੍ਰੀਤ ਜੀ, ਆਉਣ ਵਾਲੇ ਟਾਈਮਾਂ ਦੇ ਵਿੱਚ ਆਰਟਿਸਟ ਤੇ ਪ੍ਰੋਡਿਊਸਰ ਬਹੁਤ ਇਹਨਾਂ ਦਾ ਜਿਹੜਾ ਰਿਲੇਸ਼ਨ ਆ, ਇਹਦਾ ਇੰਡਸਟਰੀ ਤੇ ਫਰਕ ਪੈਂਦਾ ਹੈ, ਸ਼ੱਕ ਨਾਲ ਦੇਖਦੇ ਨੇ, ਤੇ ਪ੍ਰੋਡਿਊਸਰ ਨੇ ਸ਼ਰਤਾਂ ਟਾਈਟ ਕਰਨੀਆਂ ਨੇ ਤੇ ਆਰਟਿਸਟ ਕਹੂਗਾ ਨਹੀਂ ਇਹ ਸ਼ਰਤਾਂ ਘਟਾਓ,
ਸ਼ੱਕ ਨਾਲ ਦੇਖਣਗੇ। ਬਿਲਕੁਲ ਬਿਲਕੁਲ
ਰਾਈਟ? ਸੋ ਇਹ ਮਸਲਾ ਆਉਂਦਾ ਤਾਂ ਕਰਕੇ ਇਹ ਸੁਨੰਦਾ ਤੇ, ਪਰ ਇਮੋਸ਼ਨਲ ਹੋ ਕੇ ਨਾ ਤਾਂ ਪਿੰਕੀ ਧਾਲੀਵਾਲ ਨਾਲ ਸਾਨੂੰ ਕਨੈਕਟ ਹੋਣਾ ਚਾਹੀਦਾ, ਨਾ ਹੀ ਸੁਨੰਦਾ ਨਾਲ।
ਠੀਕ
ਮਸਲੇ ਨੂੰ ਥੋੜਾ ਜਿਹਾ ਸਾਇੰਟੀਫਿਕ ਪੱਖ ਤੋਂ ਦੇਖਣਾ ਚਾਹੀਦਾ ਵੀ ਪ੍ਰੋਬਲਮ ਕਿੱਥੇ ਆ।
ਠੀਕ ਹੈ ਯੋਗੇਸ਼, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਗੱਲਬਾਤ ਕੀਤੀ Zee Punjab
Thank you so much Gurpreet ji, ਤੁਸੀਂ ਮੈਨੂੰ ਅੱਜ ਬੁਲਾਇਆ ਤੇ ਉਮੀਦ ਹੈ ਜਲਦੀ ਫੇਰ ਮਿਲਾਂਗੇ। Thank you so
ਕੋਈ ਮੈਸੇਜ।
ਦੇਣਾ ਹੈ ਤਾਂ ਦੇ ਸਕਦੇ ਹੋ, ਕੋਈ ਗੱਲ ਨਹੀਂ।
ਮੈਸੇਜ ਇਹੀ ਆ ਕਿ ਸੋਸ਼ਲ ਮੀਡੀਆ ਤੇ ਜੋ ਆਪਾਂ ਦੇਖਦੇ ਆ, ਜੋ ਆਪਾਂ ਨੂੰ ਦਿਖਾਇਆ ਜਾਂਦਾ, ਜ਼ਰੂਰੀ ਨਹੀਂ ਕਿ ਉਹ ਸੱਚ ਹੋਵੇ। ਅਸੀਂ ਸਿਰਫ ਇੱਕ ਪੱਖ ਦੇਖ ਲੈਂਦੇ ਹਾਂ, ਅਸੀਂ ਦੂਜਾ ਪੱਖ ਨਹੀਂ ਦੇਖਦੇ। ਸੋ ਮੈਨੂੰ ਐ ਵੀ ਬੜੀ ਜਲਦੀ ਸੋਸ਼ਲ ਮੀਡੀਆ ਤੇ ਕੁਝ ਵੀ ਦੇਖ ਕੇ ਜਾਂ ਕੋਈ ਇਨਸਾਨ ਨੇ ਕੁਝ ਕਿਹਾ ਜਾਂ ਸੋਸ਼ਲ ਮੀਡੀਆ ਤੇ ਕੁਝ ਵੀ ਉਹਨੇ ਬੋਲਿਆ, ਉਹਨੂੰ ਉਨੀ ਜਲਦੀ ਐਕਸੈਪਟ ਨਾ ਕਰ ਲਓ। ਉਸ ਚੀਜ਼ ਦੀ ਪਹਿਲਾਂ ਡੂੰਘਾਈ ਤੱਕ ਜਾਓ ਕਿ ਇਹ ਫੈਕਟ ਕਿੱਥੋਂ ਤੱਕ ਸਹੀ ਆ। ਇਹ ਸਿਰਫ ਓਨਲੀ ਸੁਨੰਦਾ ਦਾ ਮਸਲਾ ਨਹੀਂ, ਮੈਂ ਸਾਰੇ ਮਸਲਿਆਂ ਦੇ ਵਿੱਚ ਗੱਲ ਕਰ ਰਿਹਾ। ਅੱਜ ਕੱਲ੍ਹ ਦੀ ਜਨਰੇਸ਼ਨ ਕੀ ਕਰਦੀ ਆ, ਉਹ ਜੋ ਸੋਸ਼ਲ ਮੀਡੀਆ ਤੇ ਦੇਖ ਲੈਂਦੀ ਆ, ਉਹਨਾਂ ਨੂੰ ਐ ਲੱਗਦਾ ਵੀ ਸੱਚ ਹੀ ਆ।
ਉਹ ਵੀ ਸੱਚ, ਬਿਲਕੁਲ।
ਪਰ ਉਹ ਪ੍ਰੋਬਲਮ ਇਹ ਆ, ਉਹ ਮੰਨ ਲੈਂਦੇ ਨੇ ਤੇ ਅੰਨ੍ਹੇਵਾਹ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕਿ ਲਾਸ ਆ।
ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ। ਸੋ ਯੋਗੇਸ਼ਵਰਾ ਨੇ ਬਹੁਤ ਜਿਹੜਾ ਤਫਸੀਲ ਦੇ ਨਾਲ ਗੱਲਬਾਤ ਕੀਤੀ ਹੈ ਸੁਨੰਦਾ ਦੇ ਮੈਟਰ ਤੇ, ਲੇਕਿਨ ਇਹ ਸਮਝਣਾ ਪੈਣਾ ਹੈ ਕਿ ਜੇਕਰ ਆਪਾਂ ਰਿਲੇਸ਼ਨ ਸਹੀ ਰੱਖਣੇ ਨੇ, ਠੀਕ ਹੈ, ਇਸ ਦੇ ਵਿੱਚ ਕੌਣ ਗਲਤ ਹੈ, ਕੌਣ ਸਹੀ ਹੈ, ਇਹ ਤਾਂ ਹੁਣ ਸਮਾਂ ਤੈਅ ਕਰੇਗਾ, ਕਿਉਂਕਿ ਹੁਣ ਤੀਰ ਕਮਾਨ ਦੇ ਵਿੱਚੋਂ ਨਿਕਲ ਚੁੱਕਿਆ ਹੈ। ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਵਿੱਚ ਐਂਟਰਟੇਨਮੈਂਟ ਇੰਡਸਟਰੀ ਦੇ ਉੱਪਰ ਇਸ ਚੀਜ਼ ਦਾ ਵੱਡਾ ਇਫੈਕਟ ਜ਼ਰੂਰ ਪਏਗਾ। ਸੋ ਪੰਜਾਬੀ ਪੋਡਕਾਸਟ ਵਿੱਚ ਇੰਨਾ ਸ਼ੁਕਰੀਆ।